ਕੀ ਕਾਰਨ ਹੈ ਮੈਮ, ਇੰਨਾ ਕੈਂਸਰ ਦਿਨ ਬ ਦਿਨ ਕਿਉਂ ਫੈਲ ਰਿਹਾ ਹੈ?
This is the cost we are paying for modernization. Guru Nanak Dev ji ਪਹਿਲਾਂ ਹੀ ਕਹਿ ਗਏ ਸਨ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਆਪਾਂ ਅੱਜ ਇਹਨਾਂ ਨੂੰ ਹੀ ਪੋਲਿਊਟ ਕਰਤਾ, ਤਾਂ ਉਸ ਦਾ ਨਤੀਜਾ ਸਾਨੂੰ ਵੀ ਭੁਗਤਣਾ ਪੈ ਰਿਹਾ ਹੈ।
ਦਾ ਮਤਲਬ ਤੁਸੀਂ ਇਹ ਕਹਿਣਾ ਚਾਹੁੰਦੇ ਹੋ ਕਿ ਅਸੀਂ ਅੱਜ ਦੇ ਟਾਈਮ ਤੇ ਹਰ ਕੋਈ ਚੀਜ਼ ਜੋ ਕੋਈ ਕੰਜ਼ਿਊਮ ਕਰ ਰਹੇ ਹਾਂ, ਕੈਂਸਰ ਹੈ ਉਹਦੇ ਅੰਦਰ?
ਜਿਵੇਂ ਕਿ ਹੁਣ ਤੁਸੀਂ ਪਾਣੀ ਦੀ ਬੋਤਲ ਹੀ ਦੇਖ ਲਓ। ਇਹ ਹੈ ਹੁਣ ਪਲਾਸਟਿਕ ਬੋਤਲ। ਪਲਾਸਟਿਕ ਦੀ ਬੋਤਲ ਵਿੱਚ ਪਾਣੀ ਪੀਣਾ ਸਿਹਤ ਲਈ ਸਭ ਤੋਂ ਜ਼ਿਆਦਾ ਹਾਨੀਕਾਰਕ ਹੈ, ਕਿਉਂਕਿ ਇਹਦੇ ਵਿੱਚ BPA ਨਾਮ ਦਾ ਇੱਕ ਪਦਾਰਥ ਹੁੰਦਾ ਹੈ ਜਿਹੜਾ ਕਿ ਪਾਣੀ ਵਿੱਚ ਰਿਲੀਜ਼ ਹੁੰਦਾ ਹੈ ਤੇ ਅਸੀਂ ਉਹਨੂੰ ਕੰਜ਼ਿਊਮ ਕਰਦੇ ਹਾਂ। ਇਹ ਕਈ ਐਂਡੋਕਰਾਈਨ ਡਿਸਆਰਡਰ, ਜਿਵੇਂ ਥਾਇਰਾਇਡ ਦੀ ਬਿਮਾਰੀ ਹੋ ਗਈ, PCOD ਦੀ ਬਿਮਾਰੀ ਹੋ ਗਈ, ਇਹਨਾਂ ਦਾ ਕਾਰਨ ਬਣਦਾ ਹੈ। ਤੇ ਲੰਬੇ ਸਮੇਂ ਤੱਕ ਜੇ ਕਿਸੇ ਨੂੰ PCOD ਰਹਿੰਦੀ ਹੈ ਤੇ ਕਈ ਬਿਮਾਰੀਆਂ ਰਹਿੰਦੀਆਂ ਹਨ, ਇਹ ਅੱਗੇ ਜਾ ਕੇ ਕੈਂਸਰ ਦਾ ਕਾਰਨ ਬਣਦੀਆਂ ਹਨ। ਜਿੰਨਾ ਵੀ ਪ੍ਰੋਸੈਸਡ ਫੂਡ ਹੋ ਗਿਆ, ਜੰਕ ਫੂਡ ਹੋ ਗਿਆ, ਇਹਨਾਂ ਦੀ ਸ਼ੈਲਫ ਲਾਈਫ ਬਹੁਤ ਜ਼ਿਆਦਾ ਹੁੰਦੀ ਹੈ। ਇਹ ਖਰਾਬ ਨਹੀਂ ਹੁੰਦੇ। ਕਿਉਂ? ਕਿਉਂਕਿ ਇਹਦੇ ਵਿੱਚ ਪ੍ਰੀਜ਼ਰਵੇਟਿਵ ਪਿਆ ਹੁੰਦਾ ਹੈ। ਫ੍ਰੀਕੁਐਂਟ ਯੂਜ਼ ਨਾਲ ਜਦ ਆਪਾਂ ਉਹ ਪ੍ਰੀਜ਼ਰਵੇਟਿਵ ਕੰਜ਼ਿਊਮ ਕਰਦੇ ਹਾਂ, ਆਪਣੀ ਬਾਡੀ ਵਿੱਚ ਐਕਿਊਮੂਲੇਟ ਹੁੰਦਾ ਹੈ, ਮਿਊਟੇਸ਼ਨ ਕਾਜ਼ ਕਰਦਾ ਹੈ ਜੀ, ਤੇ ਅਲਟੀਮੇਟਲੀ ਕਈ ਬਿਮਾਰੀਆਂ ਦਸਤਕ ਦਿੰਦਾ ਹੈ, ਜਿਹਦੇ ਵਿੱਚੋਂ ਇੱਕ ਕੈਂਸਰ ਹੈ।
ਕੀ ਕੈਂਸਰ ਨੂੰ ਕਿਉਰ ਕੀਤਾ ਜਾ ਸਕਦਾ ਹੈ?
ਕੈਂਸਰ ਦਾ ਕਿਉਰ ਹੈ, ਪਰ
ਇਹ ਬਿਮਾਰੀ ਦਾ ਨਾਮ ਲੈਣ ਤੋਂ ਪਹਿਲਾਂ ਵੀ ਲੋਕੀ ਡਰਦੇ ਸੀਗੇ, ਇੱਕ ਰੇਅਰ ਬਿਮਾਰੀ ਹੁੰਦੀ ਸੀ, ਲੇਕਿਨ ਅੱਜ ਕੱਲ੍ਹ ਡਾਕਟਰ ਦਾ ਕਹਿਣਾ ਹੈ ਕਿ ਆਉਣ ਵਾਲੇ ਸਮੇਂ ਦੇ ਅੰਦਰ ਅੰਦਰ ਇਹ ਬਿਮਾਰੀ ਹਰ ਘਰ ਦੇ ਅੰਦਰ ਦਸਤਕ ਦੇਗੀ। ਅਸੀਂ ਗੱਲ ਕਰ ਰਹੇ ਹਾਂ ਕੈਂਸਰ ਬਾਰੇ। ਅੱਜ ਸਾਡੇ ਨਾਲ ਮੌਜੂਦ ਹਨ Dr. Anandita ਔਰ ਉਹਨਾਂ ਦੇ ਨਾਲ ਸਵਾਗਤ ਕਰਕੇ ਪੁੱਛਾਂਗੇ ਔਰ ਤੁਹਾਡੇ ਜਿਹੜੇ ਵੀ ਕੈਂਸਰ ਰਿਲੇਟਡ ਕੁਐਸਚਨਸ ਹੋਣਗੇ, ਕੈਂਸਰ ਅੱਜਕੱਲ੍ਹ ਇੰਨਾ ਕਾਮਨ ਕਿਉਂ ਹੋ ਰਿਹਾ ਹੈ, ਕਿਸ ਕਾਰਨ ਦੇ ਨਾਲ ਹੋ ਰਿਹਾ, ਤੁਹਾਡੇ ਅੱਜ ਸਾਰੇ ਸਵਾਲਾਂ ਦਾ ਜਵਾਬ ਦੇਣ ਲਈ ਸਾਡੇ ਨਾਲ ਮੌਜੂਦ ਨੇ Dr. Anandita. ਸਤਿ ਸ਼੍ਰੀ ਅਕਾਲ ਮੈਮ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ ਚੈਨਲ the city headlines ਤੇ।
ਸਤਿ ਸ਼੍ਰੀ ਅਕਾਲ ਮੈਡਮ।
ਜਿੱਦਾਂ ਕਿ ਮੈਂ ਕਿਹਾ ਕਿ ਪਹਿਲੇ ਕੈਂਸਰ ਇੱਕ ਰੇਅਰ ਬਿਮਾਰੀ ਹੁੰਦੀ ਸੀ, ਲੇਕਿਨ ਅੱਜ ਕੱਲ੍ਹ ਲੋਕੀ ਕਹਿੰਦੇ ਨੇ ਕਿ ਹਰ ਘਰ ਦੇ ਅੰਦਰ ਕੈਂਸਰ ਜਿਹੜਾ ਹੈ ਉਹ ਦਸਤਕ ਦੇ ਰਿਹਾ ਹੈ। ਕੀ ਇਹ ਸੱਚ ਹੈ?
ਹਾਂਜੀ ਮੈਡਮ, ਅੱਜ ਕੱਲ੍ਹ ਜੋ ਕੈਂਸਰ ਹੈ ਬਿਮਾਰੀ, ਇਹ ਬਹੁਤ ਹੀ ਤੇਜ਼ੀ ਨਾਲ ਵੱਧ ਰਹੀ ਹੈ। ਇਹ ਦੇਖਿਆ ਜਾਵੇ ਅੱਜ ਕੱਲ੍ਹ ਕੋਈ ਘਰ ਨਹੀਂ ਜਿਹਦੇ ਵਿੱਚ ਕੋਈ ਵੀ ਸਦੱਸਿਆ ਕੈਂਸਰ ਤੋਂ ਪੀੜਿਤ ਨਾ ਪਾਇਆ ਜਾਏ। ਤਾਂ ਇਹ ਬਹੁਤ ਹੀ ਤੇਜ਼ ਗਤੀ ਨਾਲ ਵੱਧ ਰਹੀ ਹੈ ਤੇ ਇਹ ਹੁਣ ਬਜ਼ੁਰਗਾਂ ਤੋਂ ਇਲਾਵਾ ਛੋਟੇ ਬੱਚਿਆਂ ਤੇ ਜਵਾਨ ਕੁੜੀਆਂ ਤੇ ਜਵਾਨ ਮੁੰਡਿਆਂ ਨੂੰ ਵੀ ਆਪਣੇ ਘੇਰ ਵਿੱਚ ਲੈ ਰਹੀ ਹੈ।
ਮਤਲਬ ਇਹ ਬਿਮਾਰੀ ਨੇ ਕਿਸੇ ਵੀ ਜਨਰੇਸ਼ਨ ਨੂੰ, ਹਲੇ ਹੁਣ ਜਿਹੜਾ ਹੁਣ ਦਾ ਟਾਈਮ ਦੀ ਗੱਲ ਕਰੀਏ ਕਿ ਕਿਸੇ ਨੂੰ ਵੀ ਅਨਟੱਚ ਨਹੀਂ ਰੱਖਿਆ, ਹਰ ਇੱਕ ਬੰਦਾ ਇਸ ਬਿਮਾਰੀ ਦੇ ਨਾਲ ਟੱਚ ਹੋ ਰਿਹਾ, ਕਿਤੇ ਨਾ ਕਿਤੇ ਹਰ ਇੱਕ ਦੇ ਘਰ ਦੇ ਅੰਦਰ ਦਸਤਕ ਦੇ ਰਹੀ ਹੈ ਚੀਜ਼।
ਹਾਂਜੀ, ਇੱਕ ਪਹਿਲਾਂ ਇਹ ਮੰਨਿਆ ਜਾਂਦਾ ਸੀ ਕਿ ਏਜ ਇੱਕ ਰਿਸਕ ਫੈਕਟਰ ਹੈ ਕੈਂਸਰ ਲਈ, ਮਤਲਬ ਜਿਵੇਂ ਜਿਵੇਂ ਉਮਰ ਵੱਧਦੀ ਹੈ ਤਾਂ ਕੈਂਸਰ, ਕੁਝ ਸਪੈਸੀਫਿਕ ਕੈਂਸਰ ਹੋਣ ਦੇ ਜ਼ਿਆਦਾ ਚਾਂਸਸ ਹੁੰਦੇ ਹਨ, ਪਰ ਅੱਜ ਕੱਲ੍ਹ ਉਹ ਕ੍ਰਾਈਟੇਰੀਆ ਨਹੀਂ ਰਿਹਾ। ਅਸੀਂ ਆਮ ਆਪਣੀ ਪ੍ਰੈਕਟਿਸ ਵਿੱਚ ਦੇਖਦੇ ਹਾਂ, ਯੰਗ ਯੂਥ, ਛੋਟੇ ਬੱਚੇ, ਛੋਟੀਆਂ ਕੁੜੀਆਂ ਵੀ ਇਸ ਬਿਮਾਰੀ ਦਾ ਸ਼ਿਕਾਰ ਹੋ ਰਹੀਆਂ ਹਨ।
ਕੀ ਕਾਰਨ ਹੈ ਮੈਮ, ਇੰਨਾ ਕੈਂਸਰ ਦਿਨ ਬ ਦਿਨ ਕਿਉਂ ਫੈਲ ਰਿਹਾ?
ਦੇਖੋ, ਜੇ ਕਿਹਾ ਜਾਏ ਤਾਂ This is the cost we are paying for modernization. Guru Nanak Dev ji ਪਹਿਲਾਂ ਹੀ ਕਹਿ ਗਏ ਸਨ ਕਿ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਮਤਲਬ ਜੋ ਆਪਣਾ ਹਵਾ, ਪਾਣੀ ਤੇ ਧਰਤੀ, ਇਹ ਸਾਰੇ ਆਪਣੇ ਗੁਰੂ, ਮਾਤਾ ਤੇ ਪਿਤਾ ਹਨ। ਆਪਾਂ ਅੱਜ ਇਹਨਾਂ ਨੂੰ ਹੀ ਪੋਲਿਊਟ ਕਰਤਾ, ਤਾਂ ਉਸ ਦਾ ਨਤੀਜਾ ਸਾਨੂੰ ਇਹ ਭੁਗਤਣਾ ਪੈ ਰਿਹਾ ਹੈ, ਜੋ ਕਿ ਇਹ ਬਿਮਾਰੀਆਂ ਵੱਧ ਰਹੀਆਂ ਹਨ, ਕਿਉਂਕਿ ਇਹ ਸਾਨੂੰ ਸਾਫ਼ ਹਵਾ, ਸਾਫ਼ ਪਾਣੀ, ਸਾਫ਼ ਧਰਤੀ ਚਾਹੀਦੀ ਹੈ ਇਨਸਾਨ ਨੂੰ ਰਹਿਣ ਲਈ। ਅਸੀਂ ਇਹ ਆਪਣੇ ਹੀ ਜਾਂ ਲਾ ਲਓ ਮਾਡਰਨਾਈਜੇਸ਼ਨ ਵਿੱਚ, ਆਪਣੇ ਹੀ ਲਾਲਚ ਵਿੱਚ ਇਸ ਤਿੰਨਾਂ ਚੀਜ਼ਾਂ ਨੂੰ ਪ੍ਰਦੂਸ਼ਿਤ ਕਰ ਦਿੱਤਾ ਹੈ।
ਤੇ ਇਹਦਾ ਮਤਲਬ ਤੁਸੀਂ ਇਹ ਕਹਿਣਾ ਚਾਹੁੰਦੇ ਹੋ ਕਿ ਅਸੀਂ ਅੱਜ ਦੇ ਟਾਈਮ ਤੇ ਹਰ ਕੋਈ ਚੀਜ਼ ਜੋ ਕੋਈ ਕੰਜ਼ਿਊਮ ਕਰ ਰਹੇ ਹਾਂ, ਕੈਂਸਰ ਹੈ ਉਹਦੇ ਅੰਦਰ?
ਆਪਾਂ ਇਸ ਤਰ੍ਹਾਂ ਕਹਿ ਸਕਦੇ ਹਾਂ ਕਿ ਆਪਾਂ ਆਪਣੇ ਚਾਰੋਂ ਪਾਸੇ ਹੀ ਇੱਕ ਹਾਨੀਕਾਰਕ ਪਦਾਰਥਾਂ ਨਾਲ ਘਿਰੇ ਹੋਏ ਹਾਂ। ਜਿਵੇਂ ਕਿ ਹੁਣ ਤੁਸੀਂ ਪਾਣੀ ਦੀ ਬੋਤਲ ਹੀ ਦੇਖ ਲਓ, ਇਹ ਹੈ ਹੁਣ ਪਲਾਸਟਿਕ ਬੋਤਲ। ਪਲਾਸਟਿਕ ਦੀ ਬੋਤਲ ਵਿੱਚ ਪਾਣੀ ਪੀਣਾ ਸਿਹਤ ਲਈ ਸਭ ਤੋਂ ਜ਼ਿਆਦਾ ਹਾਨੀਕਾਰਕ ਹੈ, ਕਿਉਂਕਿ ਇਹਦੇ ਵਿੱਚ BPA ਨਾਮ ਦਾ ਇੱਕ ਪਦਾਰਥ ਹੁੰਦਾ ਹੈ, ਜਿਹੜਾ ਕਿ ਪਾਣੀ ਵਿੱਚ ਰਿਲੀਜ਼ ਹੁੰਦਾ ਹੈ ਤੇ ਅਸੀਂ ਉਹਨੂੰ ਕੰਜ਼ਿਊਮ ਕਰਦੇ ਹਾਂ। ਇਹ ਕਈ ਐਂਡੋਕਰਾਈਨ ਡਿਸਆਰਡਰ, ਜਿਵੇਂ ਥਾਇਰਾਇਡ ਦੀ ਬਿਮਾਰੀ ਹੋ ਗਈ, PCOD ਦੀ ਬਿਮਾਰੀ ਹੋ ਗਈ, ਇਹਨਾਂ ਦਾ ਕਾਰਨ ਬਣਦਾ ਹੈ। ਤੇ ਲੰਬੇ ਸਮੇਂ ਤੱਕ ਜੇ ਕਿਸੇ ਨੂੰ PCOD ਰਹਿੰਦੀ ਹੈ ਤੇ ਕਈ ਬਿਮਾਰੀਆਂ ਰਹਿੰਦੀਆਂ ਹਨ, ਇਹ ਅੱਗੇ ਜਾ ਕੇ ਕੈਂਸਰ ਦਾ ਕਾਰਨ ਬਣਦੀਆਂ ਹਨ।
ਤਾਂ ਮਤਲਬ ਇੱਕ ਪਾਣੀ ਜੋ ਆਪਾਂ ਪਲਾਸਟਿਕ ਦੀ ਬੋਟਲ ਕੇ ਅੰਦਰ ਕੰਜ਼ਿਊਮ ਕਰ ਰਹੇ ਹਾਂ, ਉਹ ਵੀ ਕੈਂਸਰ ਦੇ ਸਾਨੂੰ ਦਰਵਾਜ਼ੇ ਤੱਕ ਲੈ ਕੇ ਜਾ ਸਕਦੀ ਹੈ।
ਜੀ ਬਿਲਕੁਲ।
ਹਮ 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 ਹਮ
ਇਸੇ ਕਰਕੇ ਜਿਵੇਂ ਜਿੰਨਾ ਵੀ ਪ੍ਰੋਸੈਸਡ ਫੂਡ ਹੋ ਗਿਆ, ਜੰਕ ਫੂਡ ਹੋ ਗਿਆ ਤੇ ਆਪਣਾ ਪੀਜ਼ਾ, ਬਰਗਰ ਸਾਰੇ, ਕਿਉਂਕਿ ਇਹ ਤੁਸੀਂ ਨੋਟ ਕਰੋ, ਇਹਨਾਂ ਦੀ ਸ਼ੈਲਫ ਲਾਈਫ ਬਹੁਤ ਜ਼ਿਆਦਾ ਹੈ। ਘਰ ਦਾ ਖਾਣਾ ਹੈ ਜਾਂ ਫਰੂਟਸ ਹੈ, ਇਹ ਛੇਤੀ ਖਰਾਬ ਹੋ ਜਾਂਦੇ ਆ, ਜਿਵੇਂ ਪੈਰੀਸ਼ੇਬਲ ਆਈਟਮਸ ਕਹਿੰਦੇ ਆ। ਜਦ ਕਿ ਜਿਹੜੇ ਕਿ ਫਾਸਟ ਫੂਡ ਹੈ, ਇਹਨਾਂ ਦੀ ਸ਼ੈਲਫ ਲਾਈਫ ਬਹੁਤ ਜ਼ਿਆਦਾ ਹੁੰਦੀ ਹੈ, ਇਹ ਖਰਾਬ ਨਹੀਂ ਹੁੰਦੇ। ਕਿਉਂ? ਕਿਉਂਕਿ ਇਹਦੇ ਵਿੱਚ ਪ੍ਰੀਜ਼ਰਵੇਟਿਵ ਪਿਆ ਹੁੰਦਾ ਹੈ ਤੇ ਪ੍ਰੀਜ਼ਰਵੇਟਿਵ ਇੱਕ ਕੈਮੀਕਲ ਹੈ ਜਿਹੜੀ ਉਹਦੀ ਸ਼ੈਲਫ ਲਾਈਫ ਨੂੰ ਵਧਾਉਣ ਲਈ ਪਾਇਆ ਜਾਂਦਾ ਹੈ। ਤਾਂ ਕਨਸਟੈਂਟ ਯੂਜ਼ ਨਾਲ, ਫ੍ਰੀਕੁਐਂਟ ਯੂਜ਼ ਨਾਲ, ਜਦ ਆਪਾਂ ਉਹ ਪ੍ਰੀਜ਼ਰਵੇਟਿਵ ਕੰਜ਼ਿਊਮ ਕਰਦੇ ਹਾਂ, ਆਪਣੀ ਬਾਡੀ ਵਿੱਚ ਐਕਿਊਮੂਲੇਟ ਹੁੰਦਾ ਹੈ, ਮਿਊਟੇਸ਼ਨ ਕਾਜ਼ ਕਰਦਾ ਹੈ ਜੀ, ਤੇ ਅਲਟੀਮੇਟਲੀ ਕਈ ਬਿਮਾਰੀਆਂ ਨੂੰ ਦਸਤਕ ਦਿੰਦਾ ਹੈ, ਜਿਹਦੇ ਵਿੱਚੋਂ ਇੱਕ ਕੈਂਸਰ ਹੈ।
ਮਤਲਬ ਜੇਕਰ ਆਪਾਂ ਸੇਬ ਨੂੰ 2 ਦਿਨ ਲਈ ਬਾਹਰ ਰੱਖ ਦਿੰਦੇ ਹਾਂ ਤਾਂ ਛੇਤੀ ਛੇਤੀ ਖਰਾਬ ਹੋ ਜਾਂਦਾ ਹੈ।
ਹਾਂਜੀ।
ਹਾਂ, ਉਹ ਉੱਲੀ ਲੱਗ ਜਾਂਦੀ ਹੈ ਕਈ ਵਾਰੀ।
ਹਾਂ, ਬੇਸਿਕਲੀ ਉਹ ਪੈਰੀਸ਼ੇਬਲ ਆਈਟਮਸ ਹੈ ਜਿਹੜੀਆਂ ਕਿ ਕੰਜ਼ਿਊਮੇਬਲਸ ਪੈਰੀਸ਼ੇਬਲ ਹੋਣੀਆਂ ਚਾਹੀਦੀਆਂ ਹਨ। ਪਰ ਅੱਜ ਕੱਲ੍ਹ ਦੇ ਜ਼ਮਾਨੇ ਵਿੱਚ ਆਪਾਂ ਦੇਖਿਆ ਜਾਵੇ, ਜੰਕ ਫੂਡ ਤੇ ਉਸ ਦੀ ਵਰਤੋਂ ਬਹੁਤ ਜ਼ਿਆਦਾ ਵੱਧ ਗਈ ਹੈ। ਹਫਤੇ 'ਚ ਦੋ ਤਿੰਨ ਵਾਰ, ਈਵਨ ਕਈ ਬੱਚੇ ਜਾਂ ਲੋਕ ਤਾਂ ਡੇਲੀ ਬੇਸਿਸ ਤੇ ਉਹਨੂੰ ਕੰਜ਼ਿਊਮ ਕਰਦੇ ਆ। ਤੇ excess of everything is bad. Even ਇੱਕ ਜ਼ਿਆਦਾ ਮਾਤਰਾ ਵਿੱਚ ਪਾਣੀ ਪੀਣਾ ਵੀ ਸਰੀਰ ਲਈ ਠੀਕ ਨਹੀਂ ਹੁੰਦਾ।
ਜੇਕਰ ਗੱਲ ਕਰੀਏ, ਅੱਜਕੱਲ ਬੱਚੇ ਜਿਹੜੇ ਨੇ ਉਹ ਪ੍ਰੋਸੈਸ ਫੂਡ, ਜਿਵੇਂ ਕਿ ਪੈਕਡ ਨੂਡਲਸ ਬਹੁਤ ਜ਼ਿਆਦਾ ਖੁਸ਼ ਹੁੰਦੇ ਨੇ ਖਾ ਕੇ, ਜਾਂ ਪੈਕਡ ਪਾਸਤਾ ਬਹੁਤ ਜ਼ਿਆਦਾ ਖੁਸ਼ ਹੁੰਦੇ ਨੇ, ਇੰਸਟੈਂਟਲੀ ਕੁਕਡ ਹੋ ਜਾਂਦੇ ਨੇ, ਛੇਤੀ ਤੋਂ ਛੇਤੀ ਸਰਵਿੰਗਸ ਹੋ ਜਾਂਦੀ ਹੈ, ਟੇਸਟ ਡੈਫੀਨਿਟਲੀ ਸਵਾਦ ਹੁੰਦਾ ਹੋਵੇਗਾ, ਲੇਕਿਨ ਕੀ ਉਹ ਵੀ ਅੱਗੇ ਜਾ ਕੇ ਕੈਂਸਰ ਦੇ, ਅਗੇਨ ਮੈਂ ਕਹਾਂਗੀ, ਕੈਂਸਰ ਨੂੰ ਇਨਵਾਈਟ ਕਰਦਾ ਹੈ?
ਜੀ ਜ਼ਰੂਰ। ਜਿੰਨਾ ਵੀ ਇਹ ਪ੍ਰੋਸੈਸਡ ਫੂਡ ਹੈ, ਜੰਕ ਫੂਡ ਹੈ, ਜੋ ਆਪਾਂ ਕਹਿੰਦੇ ਆ ਟੇਸਟੀ ਲੱਗਦਾ ਹੈ, ਛੇਤੀ ਬਣ ਜਾਂਦਾ, ਟਾਈਮ ਕੰਜ਼ਿਊਮਿੰਗ, ਇਹ ਸਾਰੀਆਂ ਕਈ ਬਿਮਾਰੀਆਂ ਨੂੰ ਦਸਤਕ ਦਿੰਦਾ ਹੈ। ਦੇਖਿਆ ਜਾਵੇ ਜੋ ਆਪਾਂ ਕਿਉਂ ਕਹੀਏ, ਆਪਾਂ ਮੈਂ ਕਹੇ ਕਾਸਟ ਫॉर ਮਾਡਰਨਾਈਜੇਸ਼ਨ ਹੈ। ਜੇ ਆਪਾਂ ਪਹਿਲੇ ਜ਼ਮਾਨੇ 'ਚ ਦੇਖੀਏ, ਖਾਣਾ ਉਹੀ ਪੌਸ਼ਟਿਕ, ਉਹੀ ਨਿਊਟ੍ਰੀਸ਼ੀਅਸ ਤੇ ਸਵਾਦ ਯਾਨੀ ਟੇਸਟੀ ਉਹੀ ਖਾਣਾ ਹੁੰਦਾ ਹੈ ਜਿਹੜਾ ਧੀਮੀ ਆਂਚ ਤੇ ਲੰਬੇ ਸਮੇਂ ਤੱਕ ਬਣਿਆ ਜਾਵੇ। ਅੱਜ ਕੱਲ੍ਹ ਆਪਾਂ ਕਹਿੰਦੇ ਸਾਡੇ ਕੋਲ ਟਾਈਮ ਨਹੀਂ ਹੈ ਤੇ ਅਸੀਂ ਫਾਸਟ ਕੁਕਿੰਗ ਤੇ ਹਾਈ ਹੀਟ ਕੁਕਿੰਗ ਵੱਲ ਆ ਗਏ ਹਾਂ। ਉਹ ਵੱਲ ਇਹ ਇਸ ਤਰ੍ਹਾਂ ਦੀ ਕੁਕਿੰਗ ਸਾਡੇ ਸਰੀਰ ਲਈ ਬਹੁਤ ਜ਼ਿਆਦਾ ਹਾਨੀਕਾਰਕ ਹੈ।
Pressure cooker cooking.
Pressure cooker cooking ਹੋ ਗਿਆ, ਐਲੂਮੀਨੀਅਮ ਹੋ ਗਿਆ, ਪਲੱਸ ਦਾਲ ਚਾਵਲ ਬਣਾਉਣ ਤੋਂ ਪਹਿਲਾਂ ਆਪਾਂ ਭਿਉਂਦੇ ਨਹੀਂ ਆ।
ਐਲੂਮੀਨੀਅਮ ਕੁਕਿੰਗ ਹੋ ਗਈ।
ਦਾਲ ਚਾਵਲ ਨੂੰ ਦਾਲ ਬਣਾਉਣ ਤੋਂ ਪਹਿਲਾਂ ਘੱਟੋ ਘੱਟ ਅੱਧਾ ਘੰਟਾ ਪਹਿਲਾਂ ਭਿਉਣਾ ਚਾਹੀਦਾ, ਤਾਂ ਹੀ ਉਹਨੂੰ ਤੁਹਾਡੀ ਪੂਰੀ ਨਿਊਟ੍ਰੀਟਿਵ ਵੈਲਿਊ ਮਿਲੇਗੀ ਤੇ ਉਹਦੇ ਵਿੱਚੋਂ ਕੁਝ ਅਜਿਹੇ ਕੈਮੀਕਲਸ ਹੁੰਦੇ ਨੇ ਜਿਹੜੇ ਨਿਕਲ ਜਾਂਦੇ ਨੇ ਜਦੋਂ ਆਪਾਂ ਭਿਓ ਕੇ ਰੱਖਦੇ ਹਾਂ। ਜੇ ਆਪਾਂ ਉਹ ਡਾਇਰੈਕਟ ਕੰਜ਼ਿਊਮ ਕਰ ਲਈਏ, ਆਪਾਂ ਨੂੰ ਇੰਡਾਈਜੈਸ਼ਨ ਵਗੈਰਾ ਕਾਜ਼ ਕਰਨਗੇ। ਤੁਸੀਂ ਨੋਟ ਕੀਤਾ ਹੋਵੇ, ਜੇ ਤੁਸੀਂ ਦਾਲ ਭਿਓ ਕੇ ਖਾਓ ਤਾਂ ਤੁਹਾਨੂੰ ਡਾਈਜੈਸ਼ਨ ਤੁਹਾਡਾ ਠੀਕ ਰਹੇਗਾ। ਕਈਆਂ ਨੂੰ ਦੇਖਿਆ ਦਾਲ ਨਹੀਂ ਹਜ਼ਮ ਹੁੰਦੀ, ਉਹ ਇੱਕਦਮ ਹੀ ਪ੍ਰੈਸ਼ਰ ਕੁੱਕਰ ਤੇ ਬਣਾਈ, ਭਿਉਂਦੇ ਵੀ ਨਹੀਂ ਹੈ, ਤਾਂ ਉਹ ਹੈ। ਤਾਂ ਜਿਹੜੀ ਵੀ ਕੁਕਿੰਗ ਧੀਮੀ ਆਂਚ ਤੇ ਲੰਬੇ ਸਮੇਂ ਤੱਕ ਕੀਤੀ ਜਾਵੇ, ਉਹੀ ਪੌਸ਼ਟਿਕ ਕੁਕਿੰਗ ਹੁੰਦੀ ਹੈ।
ਹਮ ਹਮ ਹਮ। ਆਪਾਂ ਗੱਲ ਕਰ ਰਹੇ ਹਾਂ ਕੈਂਸਰ ਬਾਰੇ। ਕੈਂਸਰ ਹੁੰਦਾ ਕੀ ਹੈ? What is cancer?
Basically ਆਪਣੀ ਬਾਡੀ ਵਿੱਚ ਸੈਲਸ ਹੁੰਦੇ ਹਨ। ਸੈਲਸ ਹੁੰਦੇ ਨੇ, ਸੈਲਸ ਬਣਦੇ ਨੇ ਤੇ ਸੈਲਸ ਨੂੰ ਖਤਮ ਵੀ ਹੋ ਜਾਂਦੇ ਨੇ। ਇਹ ਇੱਕ ਪ੍ਰੋਸੈਸ ਹੁੰਦਾ ਹੈ। ਲੇਕਿਨ ਜਦ ਸੈੱਲ ਸਾਈਕਲ 'ਚ ਸੈੱਲ ਬਣੀ ਜਾਣ, ਇੱਕ ਹੱਦ ਤੋਂ ਮਾਤਰਾ ਤੇ ਬਣੀ ਜਾਣ ਤੇ ਉਹ ਡਿਸਟਰੋਏ ਨਾ ਹੋਣ, ਤਾਂ ਉਹ ਟਿਊਮਰ ਬਣ ਜਾਂਦਾ ਹੈ। ਟਿਊਮਰ ਤੋਂ ਉਹ ਫਿਰ ਕੈਂਸਰ ਬਣਦਾ ਹੈ ਤੇ ਹੌਲੀ ਹੌਲੀ ਉਹ ਪੂਰੇ ਸਰੀਰ ਵਿੱਚ ਫੈਲ ਜਾਂਦਾ ਹੈ।
ਔਰ ultimately it is a cause to a death also, it can lead to death.
Yes.
Ki cancer ਨੂੰ ਕਿਉਰ ਕੀਤਾ ਜਾ ਸਕਦਾ ਹੈ?
ਹਾਂਜੀ, ਕੈਂਸਰ ਦਾ ਕਿਉਰ ਹੈ, ਪਰ ਇਹ ਜੇ ਸਹੀ ਸਮੇਂ ਤੇ ਅਰਲੀ ਸਟੇਜ ਵਿੱਚ ਪਕੜਿਆ ਜਾਏ ਤੇ ਇਹਦਾ ਸਹੀ ਥਾਂ ਤੇ ਇਲਾਜ ਹੋਵੇ ਤਾਂ ਕੈਂਸਰ ਕਿਉਰੇਬਲ ਹੈ।
ਹਮ ਹਮ ਹਮ। ਤੇ ਆਪਾਂ ਜਦ ਗੱਲ ਕਰਦੇ ਹਾਂ ਕੈਂਸਰ ਨੂੰ ਆਈਡੈਂਟੀਫਾਈ ਕਰਨ ਦੀ, ਉਹਨੂੰ ਕਿਸ ਤਰੀਕੇ ਦੇ ਨਾਲ ਆਪਾਂ ਜਾਂਚ ਕਰ ਸਕਦੇ ਹਾਂ ਕਿ ਸਾਨੂੰ ਮੇਰੀ ਬਾਡੀ ਦੇ ਅੰਦਰ ਕੋਈ, ਕੀ ਆਪਣੀ ਬਾਡੀ ਸਾਨੂੰ ਕੋਈ ਇੰਡੀਕੇਸ਼ਨਸ ਦਿੰਦੀ ਹੈ ਕਿ ਮੈਨੂੰ ਇਹ ਟੈਸਟ ਕਰਾ ਲੈਣੇ ਚਾਹੀਦੇ ਨੇ, ਜਾਂ ਫਿਰ ਕੋਈ ਸਿੰਪਟਮਸ ਇਹੋ ਜਿਹੇ ਦਿਖਾਉਂਦੀ ਹੈ ਸਾਡੀ ਬਾਡੀ?
ਹਾਂਜੀ, ਜ਼ਰੂਰ। ਦੇਖੋ, ਤੁਹਾਡੇ ਸਰੀਰ ਵਿੱਚ ਕੋਈ ਵੀ ਬਿਮਾਰੀ ਹੈ, ਕੈਂਸਰ ਤੋਂ ਇਲਾਵਾ ਤੁਸੀਂ ਲਾ ਲਓ ਥਾਇਰਾਇਡ ਹੈ, ਬੀਪੀ ਹੈ, ਸ਼ੂਗਰ ਹੈ, ਹਰ ਬਿਮਾਰੀ ਆਪਣੇ ਸਾਈਨਸ ਨੂੰ ਜ਼ਰੂਰ ਸ਼ੋ ਕਰਦੀ ਹੈ। ਤੁਹਾਡੇ ਸਰੀਰ ਉਸ ਨੂੰ ਸ਼ੋ ਕਰਦਾ ਹੈ। ਜਿਵੇਂ ਕਿ ਡਿਪੈਂਡ ਕਰਦਾ ਹੈ ਕਿਹੜੇ ਭਾਗ ਦਾ ਕੈਂਸਰ ਹੈ। ਜਿਵੇਂ ਕਿ ਆਪਾਂ ਦੇਖੀਏ, ਵਿਸ਼ਵ ਵਿੱਚ ਸਭ ਤੋਂ ਜ਼ਿਆਦਾ ਕਾਮਨ ਬ੍ਰੈਸਟ ਕੈਂਸਰ ਹੈ, ਜਿਹਨੂੰ ਕਿ ਛਾਤੀ ਦਾ ਕੈਂਸਰ ਕਿਹਾ ਜਾਂਦਾ ਹੈ। ਦੇਖਿਆ ਜਾਵੇ, ਜੇ ਲੇਡੀਜ਼ ਆਪਣੀ ਬ੍ਰੈਸਟ ਨੂੰ ਰੋਜ਼ ਐਗਜ਼ਾਮਿਨ ਕਰਨ, ਜੇ ਉਹਨਾਂ ਨੂੰ ਕੋਈ ਉਹਦੇ ਵਿੱਚ ਗੰਢ ਫੀਲ ਹੋ ਰਹੀ ਹੈ ਛਾਤੀ ਵਿੱਚ ਜਾਂ ਕੱਛ ਵਿੱਚ ਕੋਈ ਗੰਢ ਫੀਲ ਹੋ ਰਹੀ ਹੈ, ਉੱਥੋਂ ਦੀ ਸਕਿਨ ਥੋੜੀ ਜਿਹੀ ਉਹਨਾਂ ਨੂੰ ਸਖਤ ਲੱਗਣੀ ਸ਼ੁਰੂ ਹੋ ਗਈ, ਚਮੜੀ 'ਚ ਕੁਝ ਚੇਂਜਸ ਲੱਗ ਰਹੀਆਂ ਹੈ, ਬ੍ਰੈਸਟ ਪ੍ਰੈਸ ਕਰੇ ਤੇ ਕੋਈ ਐਬਨੋਰਮਲ ਕਲਰ ਦਾ ਡਿਸਚਾਰਜ ਆ ਰਿਹਾ ਹੈ, ਤਾਂ ਇਹ ਸਾਰੀਆਂ ਲੱਛਣ ਹੁੰਦੇ ਨੇ ਬ੍ਰੈਸਟ ਕੈਂਸਰ ਦੇ। ਉਸ ਤੋਂ ਇਲਾਵਾ ਜਿਵੇਂ ਬੱਚੇਦਾਨੀ ਦੇ ਮੂੰਹ ਦਾ ਕੈਂਸਰ, ਜਿਹਨੂੰ ਸਰਵਾਈਕਲ ਕੈਂਸਰ ਕਿਹਾ ਜਾਂਦਾ ਹੈ, ਇਹਦੇ ਵਿੱਚ ਜੇ ਫਾਊਲ ਸਮੈਲੀ, ਮਤਲਬ ਗੰਦਾ ਪਾਣੀ ਜਾਂ ਗੰਦੀ ਸਮੈਲ ਵਾਲਾ ਡਿਸਚਾਰਜ ਹੋਵੇ, ਐਬਨੋਰਮਲ ਬਲੀਡਿੰਗ ਹੋਵੇ, ਪੀਰੀਅਡਸ ਤੋਂ ਇਲਾਵਾ ਇਨ ਬਿਟਵੀਨ ਵੀ ਬਲੀਡਿੰਗ ਹੋਵੇ, ਜਾਂ ਫਿਰ ਸੈਕਸ਼ੂਅਲ ਕੰਟੈਕਟ ਵੇਲੇ, ਮਤਲਬ ਹਸਬੈਂਡ ਵਾਈਫ ਦੇ ਜਦੋਂ ਕੰਟੈਕਟ ਤੋਂ ਬਾਅਦ ਬਲੀਡਿੰਗ ਹੋਵੇ, ਇਹ ਇੱਕ ਸਰਵਾਈਕਲ ਕੈਂਸਰ ਦੇ ਲੱਛਣ ਹੁੰਦੇ ਹਨ। ਉਸ ਤੋਂ ਇਲਾਵਾ ਜਿਵੇਂ ਹੋ ਗਿਆ ਬੱਚੇਦਾਨੀ ਦਾ ਕੈਂਸਰ, ਜੇ ਤੁਹਾਨੂੰ ਐਬਨੋਰਮਲ ਮਤਲਬ ਹੈਵੀ ਬਲੀਡਿੰਗ ਹੋ ਰਹੀ ਹੈ ਪੀਰੀਅਡਸ ਦੇ ਦੌਰਾਨ ਜਾਂ ਇਨ ਬਿਟਵੀਨ ਬਲੀਡਿੰਗ ਹੋ ਰਹੀ ਹੈ, ਜਾਂ ਫਿਰ ਕਿਸੇ ਲੇਡੀ ਦਾ ਮਹੀਨਾ ਬੰਦ ਹੋ ਗਿਆ, ਆਪਾਂ ਜਿਹਨੂੰ ਕਹਿੰਦੇ ਮੀਨੋਪੌਜ਼ ਹੋ ਗਿਆ, ਉਸ ਤੋਂ ਸਾਲ 2 ਸਾਲ ਬਾਅਦ ਕੋਈ ਬਲੀਡਿੰਗ ਹੋ ਰਹੀ ਹੈ, ਇਹ ਸਾਰੇ ਲੱਛਣ ਬੱਚੇਦਾਨੀ ਦੇ ਕੈਂਸਰ ਦੇ ਹਨ। ਪਰ ਇਹਦੇ ਵਿੱਚੋਂ ਸਭ ਤੋਂ ਜ਼ਿਆਦਾ ਘਾਤਕ, ਜਿਹਨੂੰ ਅਸੀਂ ਸਾਇਲੈਂਟ ਕਿਲਰ ਕਹਿੰਦੇ ਹਾਂ, ਉਹ ਹੈ ਓਵੇਰੀਅਨ ਕੈਂਸਰ। ਕਿਉਂ? ਜਿਹੜਾ ਕਿ ਅੰਡੇਦਾਨੀ ਦਾ ਕੈਂਸਰ ਹੈ। ਇਹ ਕੈਂਸਰ ਕੋਈ ਵੀ ਲੱਛਣ ਨਹੀਂ ਦਿੰਦਾ। ਇਹਦੇ ਲੱਛਣ ਬਹੁਤ ਹੀ ਵੇਗ ਹੁੰਦੇ ਹਨ, ਜਿਵੇਂ ਕਿ ਗੈਸ ਬਣਨਾ, ਫਟੀਗ, ਥਕਾਵਟ ਰਹਿਣੀ, ਹਨਾ, ਕਬਜ਼ ਰਹਿਣੀ, ਢਿੱਡ ਦੁਖਣਾ, ਤਾਂ ਇਹ ਸਾਰੇ ਲੱਛਣ ਹੁੰਦੇ ਨੇ। ਇਹਨਾਂ ਦੇ ਚੱਲਦੇ ਇਹ 90% ਕੇਸਿਸ, 90% ਕੇਸਾਂ ਵਿੱਚ ਇਹ ਤੀਜੀ ਸਟੇਜ ਤੇ ਪਾਇਆ ਜਾਂਦਾ ਹੈ ਤੇ ਇਹਦਾ ਕੋਈ ਵੀ ਸਕਰੀਨਿੰਗ ਟੈਸਟ ਨਹੀਂ ਹੈ। ਜਿਵੇਂ ਸਰਵਾਈਕਲ ਕੈਂਸਰ ਦਾ ਟੈਸਟ ਹੈ ਸਕਰੀਨਿੰਗ ਟੈਸਟ, ਪੈਪ ਸਮੀਅਰ ਟੈਸਟ ਹੈ। ਬ੍ਰੈਸਟ ਕੈਂਸਰ ਦਾ ਸਕਰੀਨਿੰਗ ਟੈਸਟ ਹੈ, ਮਤਲਬ ਮੈਮੋਗ੍ਰਾਮ ਹੈ। ਸਕਰੀਨਿੰਗ ਟੈਸਟ ਮਤਲਬ ਆਪਾਂ ਕੈਂਸਰ ਹੋਣ ਨੂੰ ਕਈ ਸਾਲ ਪਹਿਲਾਂ ਹੀ ਉਸ ਨੂੰ ਪਕੜ ਲੈਂਦੇ ਹਾਂ।
ਐਗਜ਼ਾਮੀਨੇਸ਼ਨ।
ਐਗਜ਼ਾਮੀਨੇਸ਼ਨ ਚ ਆ ਜਾਂਦਾ। ਓਵੇਰੀਅਨ ਕੈਂਸਰ ਦਾ ਕੋਈ ਵੀ ਸਕਰੀਨਿੰਗ ਟੈਸਟ ਨਹੀਂ ਹੈ। ਇਹਦੇ ਸਾਰੇ ਹੀ ਸਿੰਪਟਮਸ ਬਹੁਤ ਹੀ ਵੇਗ ਹੁੰਦੇ ਹਨ, ਜਿਹੜੇ ਕਿ ਆਪਾਂ ਨੂੰ ਲੱਗਦਾ ਹੈ ਕਿ ਕੋਈ ਗੈਸ ਕਰਕੇ ਜਾਂ ਉਸ ਕਰਕੇ ਹੈ। ਇਸੇ ਕਰਕੇ ਇਹ ਸਭ ਤੋਂ ਜ਼ਿਆਦਾ ਐਡਵਾਂਸ ਸਟੇਜ ਪਾਇਆ ਜਾਂਦਾ ਹੈ।
ਲੇਡੀਜ਼ ਨੂੰ ਕੀ ਬ੍ਰੈਸਟ ਕੈਂਸਰ ਸਿਰਫ ਲੇਡੀਜ਼ ਨੂੰ ਹੁੰਦਾ ਹੈ?
ਨਹੀਂ, breast cancer male breast cancer ਵੀ ਹੁੰਦਾ, ਆਦਮੀਆਂ ਨੂੰ ਵੀ ਹੁੰਦਾ ਹੈ, ਸਪੈਸ਼ਲੀ ਜੇ ਉਹਦਾ ਜੈਨੇਟਿਕ ਲਿੰਕ ਹੋਵੇ। ਮੇਲ ਬ੍ਰੈਸਟ ਕੈਂਸਰ ਬਹੁਤ ਹੀ ਰੇਅਰ ਹੈ, ਪਰ ਹਾਂ, ਮੇਲ ਬ੍ਰੈਸਟ ਕੈਂਸਰ ਵੀ ਹੁੰਦਾ ਹੈ।
ਹੁੰਦੇ ਨੇ। ਤੇ ਜੇਕਰ ਆਪਾਂ ਗੱਲ ਕਰੀਏ, ਜਿੱਦਾਂ ਕਿ ਤੁਸੀਂ ਕਿਹਾ ਕਿ ਇਹਦੇ ਅੰਦਰ ਸਟੇਜੇਸ ਹੁੰਦੇ ਨੇ, ਤੇ ਆਪਾਂ ਪਹਿਲੀ ਸਟੇਜ ਦੇ ਅੰਦਰ ਜਾਂ ਪ੍ਰੀ ਕੁਝ ਐਗਜ਼ਾਮੀਨੇਸ਼ਨਸ, ਕੁਝ ਇਹੋ ਜਿਹੇ ਟੈਸਟ ਹੋਣ ਜਿਹਦੇ ਥਰੂ ਆਪਾਂ ਐਗਜ਼ਾਮਿਨ ਕਰਕੇ ਆਪਣਾ ਬਚਾਅ ਕਰ ਸਕੀਏ, ਕਿ ਇਹੋ ਜਿਹੇ ਵੀ ਕੈਂਸਰ ਤੋਂ ਬਚਾਅ ਕਰਨ ਲਈ ਵੀ ਕੋਈ ਟੈਸਟ ਹੁੰਦੇ ਨੇ?
ਹਾਂਜੀ, ਕਿਉਂਕਿ ਕੈਂਸਰ ਸਿੱਧਾ ਹੀ ਨਹੀਂ ਬਣਦਾ। ਉਸ ਤੋਂ ਪਹਿਲਾਂ ਉਹਦੀ ਸਟੇਜ ਹੁੰਦੀ ਹੈ ਜਿਵੇਂ ਪ੍ਰੀ ਇਨਵੇਸਿਵ ਸਟੇਜ। ਸੈਲਸ ਕੁਝ ਉਸ ਤੋਂ ਪਹਿਲਾਂ ਚੇਂਜਸ ਦੇਣੀਆਂ ਸ਼ੁਰੂ ਕਰ ਦਿੰਦੇ ਹਨ ਜੀ, ਜਿਹੜੇ ਕਿ ਜਿਹਦੇ ਲਈ ਆਪਾਂ ਕਹਿੰਦੇ ਸਕਰੀਨਿੰਗ ਟੈਸਟ। ਸਕਰੀਨਿੰਗ ਟੈਸਟ ਮਤਲਬ ਪੇਸ਼ੈਂਟ ਨੂੰ ਹਜੇ ਕੈਂਸਰ ਨਹੀਂ ਹੈ, ਉਹ ਟੈਸਟ ਕਰਵਾ ਰਿਹਾ ਤਾਂ ਕਿ ਉਹਦੀ ਬਾਡੀ ਵਿੱਚ ਕੋਈ ਇਹੋ ਜਿਹੇ ਚੇਂਜਸ ਤਾਂ ਨਹੀਂ ਆ ਗਏ। ਇਹਦੇ ਵਿੱਚ ਦੇਖਿਆ ਜਾਵੇ, ਮਹਿਲਾ ਵਿੱਚ ਦੋ ਹੀ ਕੈਂਸਰ ਹਨ ਜਿਹਦੀ ਸਕਰੀਨਿੰਗ ਹੋ ਸਕਦੀ ਹੈ। ਇੱਕ ਤਾਂ ਹੈ ਬ੍ਰੈਸਟ ਕੈਂਸਰ, ਛਾਤੀ ਦਾ ਕੈਂਸਰ, ਜਿਹਦੇ ਲਈ ਮੈਮੋਗ੍ਰਾਮ ਬ੍ਰੈਸਟ ਜਾਂ ਫਿਰ ਐਮਆਰਆਈ ਬ੍ਰੈਸਟ ਕੀਤਾ ਜਾਂਦਾ ਹੈ। ਦੂਸਰਾ ਹੈ ਸਰਵਾਈਕਲ ਕੈਂਸਰ, ਜਿਹਦੇ ਲਈ ਪੈਪ ਸਮੀਅਰ ਜਾਂ ਐਚਪੀਵੀ ਟੈਸਟ, ਇਹ ਟੈਸਟ ਕੀਤਾ ਜਾਂਦਾ ਹੈ।
ਕੀ ਇਹ ਸਾਰੇ ਟੈਸਟ ਬਹੁਤ ਮਹਿੰਗੇ ਹੁੰਦੇ ਨੇ?
ਮਹਿੰਗੇ ਨਹੀਂ ਹੁੰਦੇ, ਜੇ ਸਾਰੇ ਟੈਸਟ ਮਿਲਾਏ ਜਾਈਏ ਆਪਣੇ 2000 ਤੋਂ ਥੱਲੇ ਥੱਲੇ ਹੁੰਦੇ ਹਨ।
ਤੇ ਇਹ ਕਿੰਨੇ ਟਾਈਮ ਬਾਅਦ ਇੱਕ ਲੇਡੀ ਨੂੰ ਕਰਾ ਲੈਣੇ ਚਾਹੀਦੇ ਨੇ to be on a safer side?
ਦੇਖੋ, ਈਅਰਲੀ ਮੈਮੋਗ੍ਰਾਮ, ਸਾਲ 'ਚ ਇੱਕ ਵਾਰ ਮੈਮੋਗ੍ਰਾਮ ਕਰਾ ਲੈਣਾ ਚਾਹੀਦਾ ਹੈ ਤੇ ਪੈਪ ਸਮੀਅਰ ਟੈਸਟ, ਜੇ ਅੱਜ ਤੁਸੀਂ ਪੈਪ ਸਮੀਅਰ ਟੈਸਟ ਦਿੱਤਾ ਹੈ ਤੇ ਉਹ ਤੁਹਾਡਾ ਨਾਰਮਲ ਆਇਆ ਹੈ ਤੇ ਤੁਹਾਨੂੰ ਕੋਈ ਵੀ ਸਿੰਪਟਮ ਨਹੀਂ ਹੁੰਦਾ, ਤਾਂ ਹਰ 3 ਸਾਲ ਤੇ ਕਰਾਉਣਾ ਚਾਹੀਦਾ ਹੈ। So it is a minimal investment. ਇਹ ਬਹੁਤ ਛੋਟੀ ਜਿਹੀ ਇੱਕ ਇਨਵੈਸਟਮੈਂਟ ਹੈ ਜੋ ਤੁਸੀਂ ਆਪਣੀ ਹੈਲਥ ਲਈ
ਸਾਲ 'ਚ ਤੁਸੀਂ 2000 ਰੁਪਏ ਲਗਾ ਕੇ ਆਪਣੀ ਐਗਜ਼ਾਮੀਨੇਸ਼ਨ ਬਾਡੀ ਦੇ ਥਰੂ ਕਰਾ ਕੇ ਆਪਣੇ ਆਪ ਨੂੰ ਐਟਲੀਸਟ ਫਿਟ ਕਰ ਸਕਦੇ ਹੋ, ਆਪਣੇ ਆਪ ਨੂੰ ਕਿਸੇ ਵੱਡੀ ਪ੍ਰੋਬਲਮ ਤੋਂ ਆਉਣ ਤੋਂ ਪਹਿਲਾਂ ਹੀ ਬਚਾਅ ਕਰ ਸਕਦੇ ਹੋ ਆਪਣਾ। ਤੇ ਇਹ ਤੋਂ ਇਲਾਵਾ ਵੀ ਕੋਈ ਸਕਰੀਨਿੰਗ ਹੈ ਜਿਹੜਾ ਬੰਦਾ ਪਹਿਲੇ ਤੋਂ ਕਰਾ ਸਕਦਾ in terms of any kind of a cancer?
ਦੇਖੋ, ਕੋਈ ਸਪੈਸੀਫਿਕ ਸਕਰੀਨਿੰਗ ਟੈਸਟ ਬਾਕੀ ਕੈਂਸਰ ਦਾ ਨਹੀਂ ਹੈ, ਪਰ ਇੱਥੇ ਇੰਪੋਰਟੈਂਸ ਆਉਂਦੀ ਹੈ ਰੈਗੂਲਰ ਹੈਲਥ ਚੈੱਕਅਪ ਦੀ। ਆਪਾਂ ਕਹਿੰਦੇ ਡਾਕਟਰ ਕੋਲ ਕਦੋਂ ਕੋਈ ਤਕਲੀਫ ਹੋਵੇ ਤਾਂ ਹੀ ਜਾਓ। ਦੇਖੋ, ਜਿਵੇਂ ਆਪਾਂ ਕੰਮ ਕਰਦੇ ਹਾਂ, ਸਾਰਾ ਦਿਨ ਕੰਮ ਕਰਦੇ ਹਾਂ, ਕੁਝ ਮਹੀਨਿਆਂ ਬਾਅਦ ਛੁੱਟੀਆਂ ਹੁੰਦੀਆਂ, ਆਪਾਂ ਕਹਿੰਦੇ ਕਿ ਚਲੋ our body needs a break, our mind needs a break. ਤਾਂ ਉਸੇ ਤਰ੍ਹਾਂ ਤੁਹਾਡੇ ਰਿਲੈਕਸ, ਉਹ ਤੁਹਾਡੀ ਮੈਂਟਲ ਰਿਲੈਕਸੇਸ਼ਨ ਹੈ। ਇਸ ਤਰ੍ਹਾਂ ਤੁਹਾਡੀ ਬਾਡੀ ਨੂੰ ਵੀ ਰੈਗੂਲਰ ਚੈੱਕਅਪ ਦੀ ਲੋੜ ਪੈਂਦੀ ਹੈ, ਕਿਉਂਕਿ ਤੁਹਾਡੀ ਬਾਡੀ ਐਗਜ਼ਰਟ ਹੋ ਰਹੀ ਹੈ, ਉਹਦੇ ਚ ਚੇਂਜਸ ਆ ਰਹੀਆਂ। ਰੈਗੂਲਰ ਚੈੱਕਅਪ, ਜਦ ਤੁਸੀਂ ਆਪਣੀ ਬਾਡੀ ਮਾਈਂਡ ਨੂੰ ਬ੍ਰੇਕ ਦਿੰਦੇ ਹੋ ਛੁੱਟੀ ਲੈ ਕੇ, ਇੱਕ ਡਾਕਟਰ ਕੋਲ ਵਿਜ਼ਿਟ ਵੀ ਕਰੋ, ਆਪਣੇ ਰੂਟੀਨ ਟੈਸਟ ਕਰਾਓ, ਜਿਹਦੇ ਵਿੱਚ ਬੇਸਿਕ ਟੈਸਟ ਜਿਵੇਂ ਸੀਬੀਸੀ, ਹੀਮੋਗਲੋਬਿਨ ਕੀ ਹੈ ਉਹ, ਕਿਉਂਕਿ ਕਿੰਨੀਆਂ ਹੀ ਮਹਿਲਾ ਹੈ ਜਿਨ੍ਹਾਂ ਵਿੱਚ ਹੀਮੋਗਲੋਬਿਨ ਦੀ ਘਾਟ ਹੁੰਦੀ ਹੈ, 8-9 ਗ੍ਰਾਮ ਨਾਲ ਹੀ ਕੰਮ ਕਰੀ ਜਾਂਦੀਆਂ ਹਨ। ਥਾਇਰਾਇਡ ਆਮ ਇੱਕ ਬਿਮਾਰੀ ਹੈ ਕਾਮਨ, ਜਿਹਦੇ ਕਰਕੇ ਤੁਹਾਨੂੰ ਥਕਾਵਟ ਰਹਿੰਦੀ ਹੈ, ਬਾਲ ਦਾ ਝੜਨਾ, ਇਰੈਗੂਲਰ ਮੈਂਸਸ। ਇਸ ਕਰਕੇ ਇੱਕ ਰੂਟੀਨ ਚੈੱਕਅਪ ਤੇ ਰੈਗੂਲਰ ਹੈਲਥ, ਆਪਣੇ ਰੈਗੂਲਰ ਬਲੱਡ ਟੈਸਟ ਜਾਂ ਅਲਟਰਾਸਾਊਂਡ ਕਰਵਾਉਂਦੇ ਰਹਿਣਾ ਚਾਹੀਦਾ ਹੈ।
ਚਾਹੀਦਾ। Dr. Anandita, ਯੂਜੂਅਲੀ ਲੋਕ ਡਾਕਟਰਸ ਤੋਂ ਬਹੁਤ ਜ਼ਿਆਦਾ ਇਨਸਪਾਇਰ ਹੁੰਦੇ ਨੇ। ਤੁਸੀਂ ਆਪਣੀ ਐਗਜ਼ਾਮੀਨੇਸ਼ਨ ਕਿੰਨੇ ਕਿੰਨੇ ਟਾਈਮ ਬਾਅਦ ਕਰਾਉਂਦੇ ਰਹਿੰਦੇ ਹੋ?
ਦੇਖੋ, ਮੈਂ ਆਪਣੇ ਜੋ ਵੀ ਤੁਹਾਨੂੰ ਰੈਗੂਲਰ ਸਕਰੀਨਿੰਗ ਟੈਸਟ ਦੱਸੇ ਹੈ, ਜਿਵੇਂ ਮੈਮੋਗ੍ਰਾਮ ਹੋ ਗਿਆ ਜਾਂ ਅਲਟਰਾਸਾਊਂਡ ਹੋ ਗਿਆ ਜਾਂ ਪੈਪ ਸਮੀਅਰ ਹੋ ਗਿਆ, ਮੈਂ ਆਪਣਾ ਟਾਈਮ ਟੂ ਟਾਈਮ ਅਸੀਂ ਇਹ ਟੈਸਟ ਕਰਵਾਉਂਦੇ ਰਹਿੰਦੇ ਹਾਂ।
Screening ਕਰਾਉਂਦੇ।
ਪਲੱਸ ਜੇ ਸਾਨੂੰ ਲੱਗੇ ਕੋਈ ਸਿੰਪਟਮ ਹੈ ਤੇ ਅਸੀਂ ਦਵਾਈ ਲੈ ਕੇ ਵੇਟ ਨਹੀਂ ਕਰਦੇ, ਵੀ ਪ੍ਰੈਫਰੇਬਲੀ ਟੈਸਟ ਕਰਵਾ ਲੈਣਾ ਬੈਟਰ ਸਮਝਦੇ ਹਾਂ।
Dr. Anandita, ਲੋਕੀ ਕਹਿੰਦੇ ਨੇ ਕਿ ਜ਼ਿਆਦਾਤਰ ਆਯੁਰਵੈਦਿਕ ਦੇ ਅੰਦਰ ਜਾਂ ਹੋਮਿਓਪੈਥੀ ਸਾਇੰਸ ਦੇ ਅੰਦਰ ਅੰਦਰ ਕੈਂਸਰ ਦਾ ਕਿਉਰ ਵਾਲੀ ਮੈਡੀਸਿਨਸ ਹੈ। ਤੁਹਾਨੂੰ ਕੀ ਲੱਗਦਾ ਹੈ ਕਿ ਸਾਇੰਸ ਇੰਨੀ ਡਿਵੈਲਪ ਹੋ ਗਈ ਹੈ ਕਿ ਆਪਣੀ ਐਲੋਪੈਥੀ ਦੇ ਅੰਦਰ ਵੀ ਕਿਉਰ ਕਰ ਸਕਦੇ ਨੇ? ਕਿਉਂਕਿ ਕਈ ਲੋਕ ਦਾਅਵਾ ਕਰਦੇ ਨੇ ਕਿ ਅਸੀਂ ਕੈਂਸਰ ਜੜ ਤੋਂ ਖਤਮ ਕਰ ਦਾਂਗੇ। ਕੀ ਕੈਂਸਰ ਜੜ ਤੋਂ ਖਤਮ ਕੀਤਾ ਜਾ ਸਕਦਾ ਹੈ?
ਦੇਖੋ, ਕੈਂਸਰ ਮੈਂ ਉਹੀ ਤੁਹਾਨੂੰ ਕਿਹਾ ਕਿਹੜੀ ਸਟੇਜ ਪਾਇਆ ਜਾਂਦਾ ਹੈ। ਜੇ ਅਰਲੀ ਸਟੇਜ ਕੋਈ ਵੀ ਕੈਂਸਰ ਹੈ ਤਾਂ ਉਹਦਾ ਟ੍ਰੀਟਮੈਂਟ ਹੁੰਦਾ ਹੈ ਸਰਜਰੀ। ਸਰਜਰੀ ਤੋਂ ਬਾਅਦ ਉਹਦੀ ਪ੍ਰੋਪਰ ਸਟੇਜਿੰਗ ਹੁੰਦੀ ਹੈ ਤੇ ਉਸ ਤੋਂ ਬਾਅਦ ਅਸੀਂ ਡਿਸਾਈਡ ਕਰਦੇ ਹਾਂ ਉਹਨੂੰ ਕੋਈ ਕੀਮੋਥੈਰੇਪੀ ਜਾਂ ਰੇਡੀਏਸ਼ਨ ਥੈਰੇਪੀ ਦੀ ਜ਼ਰੂਰਤ ਹੈ ਵੀ ਕਿ ਨਹੀਂ। ਤੇ ਜੇ ਕੈਂਸਰ ਜ਼ਿਆਦਾ ਐਡਵਾਂਸ ਸਟੇਜ ਪਾਇਆ ਜਾਂਦਾ ਹੈ, ਉਹ ਸਰਜਰੀ ਦੀ ਸਟੇਜ ਤੋਂ ਨਿਕਲ ਗਿਆ, ਤਾਂ ਉਸ ਨੂੰ ਪਹਿਲਾਂ ਕੀਮੋਥੈਰੇਪੀ ਜਾਂ ਸੇਕਾ ਦੇ ਕੇ ਛੋਟਾ ਕੀਤਾ ਜਾਂਦਾ ਹੈ, ਫਿਰ ਉਹਦੀ ਸਰਜਰੀ ਕੀਤੀ ਜਾਂਦੀ ਹੈ। ਤਾਂ ਇਹ ਜੇ ਬਿਲਕੁਲ ਹੀ ਪਹਿਲੀ ਸਟੇਜ ਤੇ ਜਾਂ ਕੈਂਸਰ ਹੋਣ ਤੋਂ ਪਹਿਲਾਂ ਵਾਲੇ ਲੱਛਣ ਉਹਨੂੰ ਪਕੜਿਆ ਜਾ ਸਕਦਾ ਹੈ ਤਾਂ ਇਹ ਕਿਉਰੇਬਲ ਹੈ।
ਹਾਲ ਹੀ ਦੇ ਅੰਦਰ ਹੀ ਆਪਣੀ ਸੈਲੀਬ੍ਰਿਟੀ ਹੀਨਾ ਖਾਨ ਨੂੰ ਵੀ ਬ੍ਰੈਸਟ ਕੈਂਸਰ ਹੋਇਆ ਸੀ। ਉਹਨਾਂ ਨੇ ਸਕਰੀਨਿੰਗ ਕਰਾਈ, ਸਕਰੀਨਿੰਗ ਕਰਾਉਣ ਤੋਂ ਬਾਅਦ ਉਹਨਾਂ ਨੂੰ ਪਤਾ ਲੱਗਿਆ ਕਿ ਉਹਨਾਂ ਨੂੰ ਬ੍ਰੈਸਟ ਕੈਂਸਰ ਹੈ ਔਰ ਬਹੁਤ ਹੀ ਅੱਛੀ ਤਰੀਕੇ ਦੇ ਨਾਲ ਜਿਹੜਾ ਹੈ ਉਹਨਾਂ ਨੇ ਆਊਟਕਮ ਕਰਕੇ ਹੁਣ ਉਹ ਪ੍ਰੋਪਰ ਹੁਣ ਪਬਲਿਕ ਦੇ ਅੰਦਰ ਵਾਪਸ ਆ ਗਏ। ਕੀ ਕਹਿਣਾ ਚਾਹੋਗੇ ਕਿ ਇਹ ਸਾਰਾ ਜਿਹਦੇ ਕਿਉਰੇਬਲ ਹੈ, ਪਰ ਉਹ ਮੈਂਟਲ ਸਟ੍ਰੈਸ ਵੀ ਬਹੁਤ ਜ਼ਿਆਦਾ ਲੈ ਕਰ ਆਉਂਦਾ ਹੈ? ਕੀ ਕਹਿਣਾ ਚਾਹੋਗੇ ਜਿਹੜੇ ਸੈਲੀਬ੍ਰਿਟੀਜ਼ ਇਹਨੂੰ ਕਿਸ ਤਰੀਕੇ ਦੇ ਨਾਲ ਹੈਂਡਲ ਕਰਦੇ ਨੇ? ਕਿਉਂਕਿ ਕਈ ਲੋਕਾਂ ਦੇ ਲਈ ਬਹੁਤ ਵੱਡੀ ਇਨਸਪੀਰੇਸ਼ਨਸ ਵੀ ਬਣ ਕੇ ਆਉਂਦੇ ਨੇ ਸਾਹਮਣੇ। ਜਾਂ ਗੱਲ ਕਰੀਏ ਨਵਜੋਤ ਸਿੰਘ ਸਿੱਧੂ ਦੀ ਵਾਈਫ ਨਵਜੋਤ ਜੀ, ਉਹਨਾਂ ਨੂੰ ਵੀ ਕੈਂਸਰ ਹੋਇਆ, ਉਹ ਵੀ ਆਪਣਾ ਇੱਕ ਕੈਂਸਰ ਦੀ ਜੰਗ ਨੂੰ ਲੜ ਕੇ ਬਾਹਰ ਆਏ, ਯੁਵਰਾਜ ਸਿੰਘ ਉਹ ਵੀ ਲੜ ਕੇ ਬਾਹਰ ਆਏ, ਸੰਜੇ ਦੱਤ ਦੀ ਮੈਂ ਗੱਲ ਕਰਾਂ, ਇਹ ਸਾਰੇ ਕੈਂਸਰ ਫਾਈਟਰਸ ਨੇ ਜੋ ਕਿ ਕੈਂਸਰ ਦੇ ਨਾਲ ਲੜਾਈ ਕਰਕੇ, ਠੀਕ ਠਾਕ ਕਰਕੇ ਆਪਣੀ ਜ਼ਿੰਦਗੀ ਵਾਪਸ ਰੂਟੀਨ ਦੇ ਅੰਦਰ ਜੀ ਰਹੇ ਨੇ। ਕੀ ਕਹਿਣਾ ਚਾਹੋਗੇ ਇਨ ਸੈਲੀਬ੍ਰਿਟੀਜ਼ ਲਈ ਵੀ?
ਇਹ ਸੈਲੀਬ੍ਰਿਟੀਜ਼ ਲਈ ਮੈਂ ਇਹੀ ਕਹਿਣਾ ਚਾਹਾਂਗੀ ਕਿ ਇਹਨਾਂ ਨੂੰ ਕੈਂਸਰ ਹੋਇਆ, ਇਹਨਾਂ ਨੇ ਟ੍ਰੀਟਮੈਂਟ ਲਿੱਤੀ ਤੇ ਉਸ ਨੂੰ ਬਹੁਤ ਹੀ ਪੋਜ਼ਿਟਿਵ ਵੇ ਨਾਲ ਮੀਡੀਆ ਵਿੱਚ ਪ੍ਰੋਜੈਕਟ ਕੀਤਾ। ਮਤਲਬ ਉਹਨਾਂ ਨੇ ਇੱਕ ਦਹਿਸ਼ਤ ਦਾ ਰੂਪ ਨਹੀਂ ਉਸ ਨੂੰ ਦਿੱਤਾ। ਉਹਨਾਂ ਨੇ ਇਹ ਸ਼ੋਅ ਕੀਤਾ ਕਿ ਹਾਂ, ਸਾਨੂੰ ਕੈਂਸਰ ਹੋਇਆ, ਅਸੀਂ ਉਹਦਾ ਇਲਾਜ ਲਿਆ ਤੇ ਹਾਂ ਵੀ ਅਸੀਂ ਨਾਰਮਲ ਜ਼ਿੰਦਗੀ ਜੀ ਰਹੇ ਹਾਂ। ਤਾਂ ਇਹਦੇ ਵਿੱਚ ਜੋ ਮੈਂ ਆਪਣੀ ਪ੍ਰੈਕਟਿਸ ਵਿੱਚ ਦੇਖਿਆ, ਲੋਕਾਂ ਵਿੱਚ ਉਹ ਇਹ ਕੇਸ ਸੁਣਨ ਤੋਂ ਬਾਅਦ ਕਈ ਲੋਕ ਆਏ ਵੀ, ਉਸ ਨੂੰ ਬ੍ਰੈਸਟ ਕੈਂਸਰ ਹੋ ਗਿਆ, ਕਿਸੇ ਨੂੰ ਉਹ ਹੋ ਗਿਆ, ਮੈਂ ਆਪਣਾ ਉਹ ਚੈੱਕ ਕਰਾਉਣਾ ਚਾਹੁੰਦੀ ਹਾਂ। ਮੇਰੇ ਖਿਆਲ ਵਿੱਚ ਲੋਕਾਂ ਵਿੱਚ ਡਰ ਤੋਂ ਇਲਾਵਾ ਥੋੜੀ ਜਿਹੀ ਜਾਗਰੂਕਤਾ, ਅਵੇਅਰਨੈਸ ਹੋਈ ਹੈ, ਕਿਉਂਕਿ ਇਹ ਤਾਂ ਸ਼ੁਰੂ ਤੋਂ ਹੀ ਟ੍ਰੈਂਡ ਰਿਹਾ ਹੈ ਕਿ ਡਾਕਟਰ ਕੁਝ ਕਹੇ ਨਹੀਂ ਸੁਣੋਗੇ, ਪਰ ਕਿਸੇ ਬਾਲੀਵੁੱਡ ਸਟਾਰ ਨੇ ਕੁਝ ਕਹਿਤਾ, ਦੇ ਆਲਵੇਜ਼, ਹੈ ਨਾ, ਫੋਲੋ that.
ਅਵੇਅਰਨੈਸ
ਤਾਂ ਡੈਫੀਨੇਟਲੀ ਉਹਨਾਂ ਨੇ ਇੱਕ ਪੋਜ਼ਿਟਿਵ ਇਮੇਜ ਦਿੱਤੀ ਹੈ। ਪਰ ਮੈਂ ਸਭ ਤੋਂ ਜ਼ਿਆਦਾ ਜੋ ਸਾਨੂੰ ਬਹੁਤ ਹੀ ਜ਼ਿਆਦਾ ਨੌਲੇਜੇਬਲ ਹੈ ਤੇ ਸਾਡੀ ਬੁੱਕਸ ਵੀ ਉਹਦਾ ਜ਼ਿਕਰ ਹੈ, ਉਹ ਹੈ ਐਂਜਲੀਨਾ ਜੋਲੀ, ਜਿਹਨੂੰ ਅਸੀਂ ਦ ਜੋਲੀ ਇਫੈਕਟ ਕਹਿੰਦੇ ਹਾਂ। ਇੱਕ ਹਾਲੀਵੁੱਡ ਐਕਟ੍ਰੈਸ ਹੈ। ਇਸ ਦੇ mother, she was suffering from breast cancer. ਤਾਂ ਜੋ ਉਸਨੇ ਆਪਣੀ ਮਦਰ ਨੂੰ ਟਰਾਮਾ ਹੁੰਦੇ ਦੇਖਿਆ, ਤਾਂ ਉਹ ਦੇਖਣਾ ਨਹੀਂ ਸੀ ਚਾਹੁੰਦੀ। She doesn't want to die from a breast cancer. ਨਾ ਹੀ ਉਹ ਚਾਹੁੰਦੀ ਸੀ ਕਿ ਉਹਦੇ ਬੱਚੇ ਉਹਨੂੰ ਬ੍ਰੈਸਟ ਕੈਂਸਰ ਨਾਲ ਮਰਦੇ ਦੇਖਣ। ਤਾਂ ਉਸਨੇ ਆਪਣਾ ਜੈਨੇਟਿਕ ਟੈਸਟ ਕਰਾਇਆ, ਜਦੋਂ ਪੋਜ਼ਿਟਿਵ ਆਇਆ ਤਾਂ she has gone for a prophylactic surgery. Prophylactic surgery ਕੀ ਹੁੰਦੀ ਹੈ? ਇਹ ਅੰਡੇਦਾਨੀ ਤੇ ਬ੍ਰੈਸਟ ਦੇ ਕੈਂਸਰ ਨੂੰ ਹੁੰਦੀ ਹੈ। ਬੇਸਿਕਲੀ ਇੱਕ ਸਿੰਡਰੋਮ ਹੁੰਦਾ ਹੈ ਹੈਰੀਡਿਟਰੀ ਬ੍ਰੈਸਟ ਓਵੇਰੀਅਨ ਕੈਂਸਰ। ਜੇ ਤੁਹਾਡੇ ਫੈਮਿਲੀ ਹਿਸਟਰੀ 'ਚ ਕਿਸੇ ਨੂੰ ਅੰਡੇਦਾਨੀ ਜਾਂ ਬ੍ਰੈਸਟ ਦਾ ਕੈਂਸਰ ਹੈ, ਤੁਸੀਂ ਜੈਨੇਟਿਕ ਟੈਸਟ ਕਰਾਉਂਦੇ ਹੋ, ਉਹ ਤੁਹਾਡੇ ਵਿੱਚ ਪੋਜ਼ਿਟਿਵ ਆ ਗਿਆ। Once you have completed your family, ਤੁਸੀਂ 40 ਇਅਰਸ ਦੇ ਹੋ ਗਏ ਹੋ, 35 ਅਬਵ ਹੋ, ਤਾਂ ਤੁਸੀਂ ਆਪਣੀ ਦੋਨੋਂ ਅੰਡੇਦਾਨੀਆਂ ਨਿਕਲਵਾ ਸਕਦੇ ਹੋ ਤੇ ਬ੍ਰੈਸਟ ਰਿਮੂਵ ਕਰਕੇ ਬ੍ਰੈਸਟ ਰੀਕਨਸਟਰਕਸ਼ਨ ਕਰਾ ਸਕਦੇ ਹੋ। ਸੋ ਬੇਸਿਕਲੀ ਗੱਲ ਇਹ ਹੈ ਕਿ ਨਾ ਰਹੇਗਾ ਬਾਂਸ, ਨਾ ਰਹੇਗੀ ਬਾਂਸੁਰੀ, you have removed the organ.
Remove.
ਠੀਕ ਹੈ, ਕਿਉਂਕਿ ਤੁਹਾਡੇ ਕੋਲ ਇੱਕ ਜੈਨੇਟਿਕ ਮਿਊਟੇਸ਼ਨ ਹੈ, ਮੀਨਸ you are prone, ਅੱਗੇ ਜਾ ਕੇ ਤੁਹਾਨੂੰ ਕੈਂਸਰ ਹੋ ਸਕਦਾ ਹੈ। ਜੇ ਤੁਸੀਂ ਉਹਨੂੰ ਨਿਕਲਵਾ ਹੀ ਦੋਗੇ ਤਾਂ ਸੇਫ ਹੋ, provided your family is complete.
ਤੁਸੀਂ ਸੇਫ ਹੋ
ਇਹਦਾ ਇੱਕ ਪ੍ਰੋਪਰ ਕ੍ਰਾਈਟੇਰੀਆ ਹੈ, ਤਾਂ ਆਪਣੇ ਡਾਕਟਰ ਨਾਲ ਤੁਸੀਂ ਇਹਨੂੰ ਸੰਪਰਕ ਕਰ ਸਕਦੇ ਹੋ, ਉਹਨਾਂ ਨਾਲ ਡਿਸਕਸ ਕਰ ਸਕਦੇ ਹੋ and you can go for this option as well.
Right. ਬਹੁਤ ਸਾਰੇ ਲੋਕ ਬਾਇਓਪਸੀ ਤੋਂ ਡਰਦੇ ਨੇ, ਤੁਸੀਂ ਕੀ ਕਹਿਣਾ ਚਾਹੋਗੇ? ਲੋਕੀ ਕਹਿੰਦੇ ਨੇ ਕਿ ਬਾਇਓਪਸੀ ਦੇ ਅੰਦਰ ਸਾਡੀ ਰਿਪੋਰਟ ਜਾਏਗੀ, ਕਿਤੇ ਨਾ ਕਿਤੇ ਸਾਨੂੰ ਕੈਂਸਰ ਨਾ ਹੋ ਜਾਏ, ਕੋਈ ਨਿਡਲ ਦੇ ਨਾਲ ਸਾਨੂੰ ਕੈਂਸਰ ਨਾ ਹੋਏ। ਉਹ ਤੁਸੀਂ ਕੀ ਕਹਿੰਦੇ ਹੋ ਕਿ that is a myth or it is a reality?
ਨਹੀਂ, ਕੈਂਸਰ ਦੇ ਨਾਲ ਰਿਲੇਟਡ ਸਭ ਬਹੁਤ ਜ਼ਿਆਦਾ ਮਿੱਥ ਹੈ। ਦੇਖੋ, ਸਰੀਰ ਵਿੱਚ ਕਿਤੇ ਵੀ ਕੈਂਸਰ ਬਣਦਾ ਹੈ, ਜਿਵੇਂ ਕਿਤੇ ਗੱਠ ਬਣੀ, ਤੁਸੀਂ ਅਲਟਰਾਸਾਊਂਡ ਕਰਾਇਆ, ਐਮਆਰਆਈ ਸਕੈਨ ਆਇਆ, ਉਹਦੇ ਵਿੱਚ ਆਇਆ ਕਿ ਇਸ ਦੇ ਵਿੱਚ ਗੱਠ ਹੈ, ਉਹ ਹਮੇਸ਼ਾ ਲਿਖ ਦੇਣਗੇ ਸੁਜੈਸਟਿਵ ਆਫ ਕੈਂਸਰ। ਪਰ ਉਹਨੂੰ ਡਾਇਗਨੋਸ ਕਰਨ ਲਈ ਕਿਸ ਤਰ੍ਹਾਂ ਦਾ ਕੈਂਸਰ ਹੈ, ਇਹ ਕੈਂਸਰ ਹੈ ਵੀ ਕਿ ਨਹੀਂ, ਤੁਹਾਨੂੰ ਬਾਇਓਪਸੀ ਕਰਨੀ ਹੀ ਪਏਗੀ। ਬਾਇਓਪਸੀ ਮਤਲਬ ਤੁਸੀਂ ਉੱਥੋਂ ਥੋੜਾ ਜਿਹਾ ਟੁਕੜਾ ਲੈ ਕੇ ਉਸਦੀ ਜਾਂਚ ਕਰਦੇ ਹੋ। ਤੇ ਇਹ ਜਿਹੜੀ ਬਾਇਓਪਸੀ ਹੈ, ਜਿਵੇਂ ਛਾਤੀ 'ਚ ਕੋਈ ਗੰਢ ਹੈ, ਆਪਾਂ ਉਹਦੀ ਬਾਇਓਪਸੀ ਕਰਦੇ ਹਾਂ, ਕਿਤੇ ਵੀ ਹੈ, ਇਹ ਜ਼ਰੂਰੀ ਹੈ। ਬਹੁਤ ਜ਼ਿਆਦਾ ਮਿੱਥ ਹੈ, ਕਈ ਪੇਸ਼ੈਂਟ ਇਸ ਦੀ ਬਾਇਓਪਸੀ ਨਹੀਂ ਕਰਾਉਂਦੇ ਕਿ ਨਹੀਂ, ਜੇ ਸੂਈ ਲੱਗੇਗੀ ਤਾਂ ਇਹ ਫੈਲ ਜਾਏਗਾ।
ਫੈਲ ਜਾਏਗਾ।
ਐਸਾ ਨਹੀਂ ਹੈ, ਇਹ ਇੱਕ ਡਾਇਗਨੋਸਟਿਕ ਟੈਸਟ ਹੈ।
ਠੀਕ ਹੈ, ਜਿਹਦੇ ਜੋ ਤੁਹਾਡਾ ਜਲਦੀ ਡਾਇਗਨੋਸਿਸ ਹੋਏਗਾ ਤਾਂ ਜਲਦੀ ਇਲਾਜ ਹੋਏਗਾ। ਇਸ ਤਰ੍ਹਾਂ ਕੈਂਸਰ ਦੇ ਰਿਲੇਟਡ ਹੋਰ ਮਿਥਸ ਵੀ ਹਨ ਕਿ ਜੇ ਕੈਂਸਰ ਇੱਕ ਵਾਰ ਹੋ ਜੇ ਤਾਂ ਕਈ ਇਲਾਜ ਨਹੀਂ ਆਉਂਦੇ ਕਿ ਇਹ ਤਾਂ ਫੈਲੇਗਾ ਹੀ, ਇਹਦਾ ਇਲਾਜ ਨਹੀਂ ਹੈ, ਜਾਂ ਸੇਕੇ ਹੈ, ਸੇਕੇ ਪੇਨਫੁਲ ਹੁੰਦੇ ਹਨ। ਇਹੋ ਜਿਹਾ ਕੁਛ ਨਹੀਂ ਹੈ। ਹੁਣ ਬਹੁਤ ਹੀ ਜ਼ਿਆਦਾ ਐਡਵਾਂਸਮੈਂਟ ਹੋ ਗਈ ਹੈ। ਕੈਂਸਰ ਦਾ ਜਿਹੜਾ ਇਲਾਜ ਹੈ ਹੁਣ ਬਹੁਤ ਹੀ ਕੰਫਰਟੇਬਲ ਹੈ, ਪੇਨਲੈਸ ਹੈ ਤੇ ਇਹੋ ਜਿਹੀ ਕੋਈ ਮਰੀਜ਼ ਨੂੰ ਇਲਾਜ ਲੈਂਦੇ ਤਕਲੀਫ ਨਹੀਂ ਹੁੰਦੀ ਤੇ ਇਹਦਾ ਸਕਸੈਸ ਰੇਟ ਵੀ ਕਾਫੀ ਹੈ।
ਬਿਲਕੁਲ, ਜਿੱਦਾਂ ਕਿ ਹੁਣ ਇਸ ਸਮੇਂ ਆਪਾਂ ਦੇਖ ਰਹੇ ਹਾਂ, ਪੰਜਾਬ ਦੇ ਅੰਦਰ ਹੜ੍ਹ ਦਾ ਇੱਕ ਪੂਰਾ ਸਮੇਂ ਬਣਿਆ ਹੋਇਆ, ਪੂਰਾ ਮਾਹੌਲ ਬਣਿਆ ਹੋਇਆ। ਤੁਹਾਨੂੰ ਕੀ ਲੱਗਦਾ ਆਉਣ ਵਾਲੇ ਟਾਈਮ 'ਚ ਕੀ ਪੰਜਾਬ ਕੈਂਸਰ ਤੋਂ ਬਚਿਆ ਰਹੇਗਾ ਕਿ ਪੰਜਾਬ ਦੇ ਅੰਦਰ ਕੈਂਸਰ ਆਲਰੇਡੀ ਆ ਚੁੱਕਿਆ ਹੈ?
ਦੇਖੋ, ਕੱਲਾ ਪੰਜਾਬ ਹੀ ਨਹੀਂ, ਕੈਂਸਰ ਪੂਰੇ ਵਿਸ਼ਵ ਵਿੱਚ ਬਹੁਤ ਜ਼ਿਆਦਾ ਫੈਲ ਰਿਹਾ ਹੈ। ਹਿੰਦੁਸਤਾਨ ਵਿੱਚ ਵੀ ਸਾਰੀ ਸਟੇਟਸ ਵਿੱਚ ਕੈਂਸਰ ਫੈਲ ਰਿਹਾ ਹੈ ਤੇ ਪੰਜਾਬ ਇੱਕ ਮਤਲਬ ਪਹਿਲੇ ਆਲਮੋਸਟ ਹਾਂ।
ਪੰਜਾਬ ਵੀ ਇਸ ਤੋਂ ਬਚਿਆ ਨਹੀਂ ਹੈ।
ਹਾਂਜੀ, ਤਾਂ ਜਿਸ ਤਰ੍ਹਾਂ ਕੈਂਸਰ ਫੈਲ ਰਿਹਾ ਹੈ ਤੇ ਜੇ ਆਪਾਂ ਆਪਣੀ ਹੈਬਿਟਸ ਤੇ ਲਗਾਮ ਨਹੀਂ ਲਗਾਇਆ, ਹੈਲਦੀ ਹੈਬਿਟਸ ਵੱਲ ਨਹੀਂ ਗਏ, ਰੈਗੂਲਰ ਚੈੱਕਅਪਸ ਨਹੀਂ ਕੀਤੇ, ਤਾਂ ਆਉਣ ਵਾਲੇ ਸਮੇਂ ਵਿੱਚ ਸਭ ਕੈਂਸਰ ਦੀ ਸ਼ਿਕਤ ਵਿੱਚ ਆ ਸਕਦੇ ਹਨ। ਇਹ ਬਿਮਾਰੀ ਕੋਈ ਤੁਹਾਨੂੰ ਕੋਈ ਕਾਸਟ ਨਹੀਂ ਦੇਖਦੀ, ਕੋਈ ਏਜ ਨਹੀਂ ਦੇਖਦੀ, ਕੋਈ ਰਿਲੀਜਨ ਨਹੀਂ ਦੇਖਦੀ, ਕੋਈ ਕਹਿੰਦੇ ਸੀ ਸੇਫ ਪ੍ਰੈਕਟਿਸ ਕਰਦੇ ਉਹ ਨਹੀਂ ਦੇਖਦੀ। ਤਾਂ ਆਪਾਂ ਨੂੰ ਹੁਣੀ ਤੋਂ ਆਪਣੀਆਂ ਹੈਬਿਟਸ ਨੂੰ ਕਾਬੂ ਕਰਨਾ ਪਏਗਾ, ਕਿਉਂਕਿ ਜੇ ਕੈਂਸਰ ਵੀ ਆਇਆ, ਇਹ ਕੱਲ ਪਰਸੋਂ ਦੀ ਹੈਬਿਟਸ ਤੋਂ ਨਹੀਂ ਆਇਆ। ਜਿਹੜੀਆਂ ਆਪਾਂ ਆਪਣਾ 10, 20, 30 ਸਾਲ ਪਹਿਲਾਂ ਹੈਬਿਟਸ ਚੇਂਜ ਕਰ ਲਈਆਂ ਸੀ, ਉਹ ਹੌਲੀ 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 ਇਹ ਉਸ ਦਾ ਹੀ ਨਤੀਜਾ ਹੈ।
ਆਮ ਰੂਟੀਨ ਦੇ ਅੰਦਰ ਬੰਦੇ ਨੂੰ ਕੀ ਚੇਂਜਸ ਕਰਨੇ ਚਾਹੀਦੇ ਨੇ ਤਾਂ ਕਿ ਉਹ ਕੈਂਸਰ ਤੋਂ ਬਚਾਅ ਕਰ ਸਕੇ ਆਪਣਾ?
ਦੇਖੋ, ਜਿਵੇਂ ਆਪਾਂ ਹੈਲਦੀ ਲਾਈਫ ਸਟਾਈਲ 'ਚ ਕੀ ਕਹਿੰਦੇ ਆ, ਆਮ ਜਿਵੇਂ ਘਰ ਹੈ, ਪਾਣੀ ਹੈ ਭਰਨਾ, ਤੁਸੀਂ ਸਟੇਨਲੈਸ ਸਟੀਲ, ਕਾਪਰ ਜਾਂ ਗਲਾਸ ਦੀ ਬੋਤਲ ਵਿੱਚ ਪਾਣੀ ਭਰ ਕੇ ਰੱਖੋ।
No, say no to plastic.
Say no to plastic, no to junk food, processed food ਨਾ ਖਾਓ, ਕਿਉਂਕਿ ਕੋਈ ਵੀ ਪ੍ਰੋਸੈਸਡ ਫੂਡ, ਆਪਾਂ ਜਿਵੇਂ ਪਹਿਲਾਂ ਗੱਲ ਕੀਤੀ, ਉਹਦੇ ਵਿੱਚ ਪ੍ਰੀਜ਼ਰਵੇਟਿਵ ਹੁੰਦੇ ਆ, ਠੀਕ ਹੈ? ਤੇ ਹੈਲਦੀ ਫੂਡ ਖਾਓ, ਫਰੈਸ਼ ਫੂਡ ਖਾਓ। ਉਸ ਤੋਂ ਇਲਾਵਾ ਐਲੂਮੀਨੀਅਮ ਦੇ ਭਾਂਡੇ, ਐਲੂਮੀਨੀਅਮ ਦੀ ਫੋਇਲ 'ਚ ਜਦ ਗਰਮ ਰੋਟੀ ਪੈਕ ਹੁੰਦੀ ਹੈ ਤਾਂ ਰੋਟੀ ਗਰਮ ਹੁੰਦੀ ਹੈ ਤਾਂ ਉਹ ਐਲੂਮੀਨੀਅਮ ਸਾਰਾ ਉਹਦੇ ਵਿੱਚ ਲੀਚ ਹੋ ਜਾਂਦਾ ਹੈ। ਤਾਂ ਆਪਾਂ ਜਦ ਲੰਬੇ ਸਮੇਂ ਤੱਕ ਰੋਟੀ ਖਾਂਦੇ ਆ, ਜਾਂ ਐਲੂਮੀਨੀਅਮ ਆਪਣੀ ਬਾਡੀ ਵਿੱਚ ਲੀਚ ਹੋ ਕੇ ਪੈਨਕ੍ਰੀਆਟਿਕ ਕੈਂਸਰ ਤੇ ਹੋਰ ਕੈਂਸਰ ਦਾ ਕਾਰਨ ਬਣਦਾ ਹੈ। ਉਸ ਤੋਂ ਇਲਾਵਾ ਛੋਟੀਆਂ-ਛੋਟੀਆਂ ਚੀਜ਼ਾਂ, ਜਿਵੇਂ ਰੋਟੀ ਸੇਕਣੀ ਹੈ ਤਾਂ ਸਿੱਧਾ ਗੈਸ ਤੇ ਨਹੀਂ ਸੇਕਣੀ ਚਾਹੀਦੀ, ਤਵੇ ਤੇ ਸੇਕਣੀ ਚਾਹੀਦੀ ਹੈ। ਸਿੱਧਾ ਗੈਸ ਤੇ ਸੇਕ ਕੇ ਵੀ ਰੋਟੀ ਵਿੱਚ ਹਾਨੀਕਾਰਕ ਪਦਾਰਥ ਜਾਂਦੇ ਹਨ। ਤਾਂ ਦਾਲ ਚਾਵਲ ਕੁਛ ਵੀ ਬਣਾਉਣੀ ਹੈ, ਉਹਨੂੰ ਚੰਗੀ ਤਰ੍ਹਾਂ ਵਾਸ਼ ਕਰਕੇ, ਸਬਜ਼ੀਆਂ ਉਹਨੂੰ ਚੰਗੀ ਤਰ੍ਹਾਂ ਵਾਸ਼ ਕਰਕੇ ਉਹਨੂੰ ਭਿਓ ਕੇ ਰੱਖੋ। ਥੋੜੀ ਦੇਰ ਪਹਿਲਾਂ ਭਿਓ ਦਾਲਾਂ ਨੂੰ ਤਾਂ ਬਣਾਓ। ਸਬਜ਼ੀਆਂ ਬਾਹਰੋਂ ਲੈ ਕੇ ਆਉਂਦੇ, ਉੱਪਰ ਇਨਸੈਕਟੀਸਾਈਡਸ ਇੰਨਾ ਕੁਛ ਲੱਗਿਆ ਹੁੰਦਾ, ਪੈਸਟੀਸਾਈਡਸ, ਉਹਨਾਂ ਨੂੰ ਚੰਗੀ ਤਰ੍ਹਾਂ ਧੋ, ਉਹ ਕਰੋ। ਪਲੱਸ ਉਸ ਤੋਂ ਇਲਾਵਾ ਆਪਣਾ ਜਿਵੇਂ ਸੈਡੈਂਟਰੀ ਲਾਈਫ ਸਟਾਈਲ ਹੈ, ਐਕਸਰਸਾਈਜ਼ ਕਰੋ, because ਕਹਿੰਦੇ ਆ ਨਾ, healthy mind lies in a healthy body. Health ਹੀ ਸਭ ਤੋਂ ਵੱਡਾ ਐਸੈਟ ਹੈ। ਆਪਾਂ ਨੂੰ ਆਪਣੀ ਹੈਲਥ ਲਈ ਟਾਈਮ ਕੱਢਣਾ ਹੀ ਪਏਗਾ।
ਅੱਜ ਕੱਲ ਲੇਡੀਜ਼ ਬਹੁਤ ਜ਼ਿਆਦਾ ਕਾਸਮੈਟਿਕਸ ਔਰ ਆਪਣੀ ਬਿਊਟੀ ਤੇ ਬਹੁਤ ਜ਼ਿਆਦਾ ਟਾਈਮ ਫੋਕਸ ਕਰਕੇ ਰੱਖਦੇ ਨੇ। ਉਹਨਾਂ ਨੂੰ ਲੱਗਦਾ ਹੈ ਕਿ yes, looking beautiful is very important, lipsticks apply ਕਰਨਾ, ਮੇਕਅਪ ਅਪਲਾਈ ਕਰਨਾ, ਜਾਂ ਅੱਜਕੱਲ ਮੈਂ ਸੁਣਿਆ ਨੇਲਸ ਦੇ ਵੀ ਬਹੁਤ ਜ਼ਿਆਦਾ ਜਿਹੜੇ ਨੇ ਉਹ ਮਸ਼ੀਨਸ ਦੇ ਅੰਦਰ ਪਾਉਂਦੇ ਨੇ ਨੇਲਸ, ਆਰਟੀਫੀਸ਼ੀਅਲ ਨੇਲਸ ਲਗਵਾਉਂਦੇ ਨੇ, ਕਿ ਉਹ ਵੀ ਕਿਤੇ ਨਾ ਕਿਤੇ ਸਾਨੂੰ ਕੈਂਸਰ ਦੀ ਤਰਫ ਤਾਂ ਨਹੀਂ ਲੈ ਕੇ ਜਾ ਰਿਹਾ?
ਦੇਖੋ, ਜੋ ਵੀ ਮਾਡਰਨਾਈਜੇਸ਼ਨ ਹੈ, ਬੇਸਿਕਲੀ ਇਹ ਜੋ ਵੀ ਕਾਸਮੈਟਿਕਸ ਹੈ, ਇਹਦੇ ਸਭ ਵਿੱਚ ਕੈਮੀਕਲਸ ਹੀ ਅਲਟੀਮੇਟਲੀ, ਤੁਸੀਂ ਜਿੰਨਾ ਮਰਜ਼ੀ ਕਹਿ ਲਓ। ਤਾਂ ਇਹਦੀ ਵਰਤੋਂ ਮੇਰੇ ਅਕੋਰਡਿੰਗ ਤਾਂ ਓਕੇਸ਼ਨਲੀ ਹੀ ਹੋਣੀ ਚਾਹੀਦੀ ਹੈ। ਰੂਟੀਨ 'ਚ ਜੋ ਵੀ ਆਪਾਂ ਕੈਮੀਕਲਸ ਵਗੈਰਾ ਆਪਣੇ ਮੂੰਹ ਤੇ ਅਪਲਾਈ ਕਰਦੇ ਹਾਂ, ਜਾਂ ਇਹ ਹੌਲੀ ਹੌਲੀ ਛੋਟੀ ਛੋਟੀ ਮਾਤਰਾ ਵਿੱਚ ਅਕਿਊਮੂਲੇਟ ਹੁੰਦਾ ਹੁੰਦਾ ਤੁਹਾਨੂੰ ਇਹ ਹਾਨੀਕਾਰਕ ਰਿਜ਼ਲਟ ਦਿੰਦਾ ਹੈ। ਜਿਵੇਂ ਪਹਿਲਾਂ ਕਿਹਾ, excess of everything is bad, ਠੀਕ ਹੈ? ਮੇਕਅਪ ਹੈ, ਹਰ ਚੀਜ਼ ਇੱਕ ਲਿਮਿਟ 'ਚ ਹੋਣੀ ਚਾਹੀਦੀ ਹੈ, ਠੀਕ ਹੈ? It is also part of modernization. ਅਸੀਂ ਆਪਣੇ ਲੋਕ, ਬੱਚੇ ਵੀ ਅੱਜਕੱਲ ਦੇਖ ਕੇ ਟੀਵੀ, ਉਹ ਹਰ ਚੀਜ਼ ਐਕਸੈਸ ਵਿੱਚ ਕਰਨ ਲੱਗ ਗਏ, ਠੀਕ ਹੈ? ਅੱਜਕੱਲ ਦਿਖਾਵੇਬਾਜ਼ੀ ਦਾ ਜ਼ਿਆਦਾ ਟ੍ਰੈਂਡ ਹੈ, ਫੈਸ਼ਨ ਹੈ। ਤਾਂ ਹਾਂ, ਇਹ ਚੀਜ਼ਾਂ ਵੀ ਕਿਤੇ ਨਾ ਕਿਤੇ ਹੈਲਥ ਨੂੰ ਇਫੈਕਟ ਕਰਦੀਆਂ ਹਨ।
ਅੱਜ ਕੱਲ ਛੋਟੇ ਬੱਚਿਆਂ ਨੂੰ ਵੀ ਕਾਫੀ ਜ਼ਿਆਦਾ PCOS ਔਰ PCOD ਦੀ ਦਿੱਕਤ ਆ ਰਹੀ ਹੈ। ਛੋਟੀ ਸਕੂਲ ਗੋਇੰਗ ਗਰਲਸ ਨੂੰ ਵੀ ਅਰਲੀ ਪੀਰੀਅਡਸ ਆ ਰਹੇ, ਅਰਲੀ ਮੈਂਸਟਰੁਅਲ ਸਾਈਕਲਸ ਆ ਰਹੇ। ਉਹ ਕੀ ਕਾਰਨ ਹੈ ਬੱਚਿਆਂ ਦੇ ਅੰਦਰ ਸਪੈਸ਼ਲੀ ਇਹ ਸਾਰੀਆਂ ਚੀਜ਼ਾਂ ਨੂੰ ਦੇਖਣ ਦੇ ਅੰਦਰ? ਪਹਿਲੇ ਇੱਕ ਸਰਟਨ ਏਜ ਲਿਮਿਟ ਹੁੰਦੀ ਸੀ ਕਿ 14 ਸਾਲ ਹੋ ਗਏ, ਹੁਣ ਮੈਂ ਦੇਖ ਰਹੀ ਹਾਂ ਕਿ ਬੱਚੇ 5th standard ਜਾਂ 5 ਈਅਰ की ਏਜ में, 6th year की ਏਜ में भी उनको ਸਾਈਕਲ ਆ ਰਹੇ। ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਜਿੰਨੀਆਂ ਵੀ ਬਿਮਾਰੀਆਂ ਹਨ, ਚਾਹੇ PCOD ਹੈ, ਚਾਹੇ ਕੁੜੀਆਂ ਨੂੰ ਛੋਟੀ ਏਜ ਹੋ ਰਹੀਆਂ ਹਨ, ਇਹ ਜੋ ਆਪਣਾ ਜੰਕ ਫੂਡ, ਪ੍ਰੋਸੈਸਡ ਫੂਡ ਤਾਂ ਕਾਰਨ ਹੈ ਹੀ ਹੈ, ਪਲੱਸ ਸੈਡੈਂਟਰੀ ਲਾਈਫਸਟਾਈਲ ਇਹ। ਉਸ ਤੋਂ ਇਲਾਵਾ ਜੋ ਮੁੱਖ ਕਾਰਨ ਹੈ ਅਰਲੀ ਪਿਊਬਰਟੀ ਦਾ, ਮਤਲਬ ਛੇਤੀ ਪੀਰੀਅਡਸ ਆਉਣਾ, ਛੇਤੀ ਮਿਨਾਰਕੀ, ਕੁੜੀਆਂ ਛੇਤੀ ਜਵਾਨ ਹੋ ਰਹੀਆਂ, ਉਹਦਾ ਮੇਨ ਕਾਰਨ ਕੁਝ ਵਨ ਆਫ the main ਕਾਰਨ ਹੈ ਜਿਹੜਾ ਸਕਰੀਨ ਐਕਸਪੋਜ਼ਰ। ਅੱਜ ਕੱਲ੍ਹ ਦੇਖਿਆ ਜਾਵੇ ਕੁਛ ਵੀ ਬੈਰੀਅਰ ਨਹੀਂ ਰਿਹਾ, ਕੋਈ ਵੀ ਅਡਲਟ ਸੀਨ ਜਾਂ ਕੋਈ ਵੀ ਆਬਸੀਨ ਸੀਨ ਆ ਜਾਂਦੇ ਨੇ ਸਾਹਮਣੇ, ਤਾਂ ਬੱਚਿਆਂ ਦੇ ਉਹ ਦਿਮਾਗ ਤੇ ਡਿਵੈਲਪਮੈਂਟ ਬ੍ਰੇਨ ਤੇ ਇਫੈਕਟ ਕਰਦੇ ਨੇ। ਤਾਂ ਇਹ ਇੱਕ ਬਹੁਤ ਵੱਡਾ ਕਾਰਨ ਹੈ ਅਰਲੀ ਮਿਨਾਰਕੀ, ਅਰਲੀ ਪਿਊਬਰਟੀ ਦਾ।
ਪਿਊਬਰਟੀ ਦਾ। ਜੇ ਕੱਲ ਮੈਮ ਮੈਂ ਤੁਹਾਨੂੰ ਕਹਾਂ ਕਿ ਸਾਡੇ ਵਿਊਅਰਸ ਲਈ ਕੈਂਸਰ ਤੋਂ ਬਚਣ ਦੇ ਲਈ ਕੁਝ ਚੀਜ਼ਾਂ ਸਮਰਾਈਜ਼ ਕਰ ਦਿਓ, ਲਾਈਕ ਕੀ ਡੂਜ਼ ਹੋਣੇ ਚਾਹੀਦੇ ਔਰ ਕੀ ਡੋਂਟਸ ਹੋਣੇ ਚਾਹੀਦੇ ਨੇ, ਸੋ that ਇੱਕ ਉਹਨਾਂ ਦਾ ਕੀ ਚੈੱਕਅਪਸ ਹੋਣੇ ਚਾਹੀਦੇ ਨੇ, ਫਾਸਟ ਟਰੈਕ ਤੇ ਆਪਾਂ ਕੀ ਕੀ ਕਰ ਸਕਦੇ ਹਾਂ ਤਾਂ ਕਿ ਆਪਾਂ ਜਿਹੜਾ ਹੈ ਕੈਂਸਰ ਤੋਂ ਬਚ ਸਕੀਏ ਔਰ ਆਉਣ ਵਾਲੀ ਪੀੜ੍ਹੀ ਵੀ ਜੋ ਹੈ ਉਹ ਕੈਂਸਰ ਦਾ ਬਚਾਅ ਕਰ ਸਕੇ।
ਜੀ, ਸਭ ਤੋਂ ਪਹਿਲਾਂ ਤਾਂ ਮੈਂ ਕਹਿਣਾ ਚਾਹੂੰਗੀ ਕਿ ਅੱਜਕੱਲ ਸਰਵਾਈਕਲ ਕੈਂਸਰ ਵੈਕਸੀਨੇਸ਼ਨ ਹੈ, ਜਿਹੜੇ ਕਿ ਸਰਵਿਕਸ ਕੈਂਸਰ, ਬੱਚੇਦਾਨੀ ਦਾ ਮੂੰਹ ਦਾ ਕੈਂਸਰ, ਉਹ HPV virus ਤੋਂ ਹੁੰਦਾ ਹੈ, ਉਹਦੀ ਵੈਕਸੀਨੇਸ਼ਨ ਆ ਗਈ ਹੈ, ਜਿਹਦਾ ਨਾਂ ਜਿਹੜੀ ਕਿ ਹੁਣ ਇੰਡੀਅਨ ਵੈਕਸੀਨੇਸ਼ਨ ਵੀ ਬਣ ਗਈ ਹੈ। ਇਹ ਵੈਕਸੀਨ 9 ਸਾਲ ਦੀ ਕੁੜੀਆਂ ਤੋਂ ਲੈ ਕੇ 45 ਸਾਲ ਦੀ ਉਮਰ ਦੀ ਮਹਿਲਾ ਤੱਕ ਦਿੱਤੀ ਜਾਂਦੀ ਹੈ ਤੇ ਇਹ ਵੈਕਸੀਨੇਸ਼ਨ ਨਾਲ ਅੱਗੇ ਜਾ ਕੇ 90% HPV related cancer ਤੋਂ ਪ੍ਰੀਵੈਂਟ ਕੀਤਾ ਜਾ ਸਕਦਾ ਹੈ। ਇਹ ਹੁਣ ਸਾਡੇ ਇਮਿਊਨਾਈਜੇਸ਼ਨ ਕਾਰਡ ਵਿੱਚ ਵੀ ਆ ਗਈ ਹੈ, ਇਮਿਊਨਾਈਜੇਸ਼ਨ ਸ਼ਡਿਊਲ ਵਿੱਚ ਵੀ ਆ ਗਈ ਹੈ। ਤਾਂ ਮੈਂ ਜਿੰਨੇ ਵੀ ਵਿਊਅਰਸ ਉਹਨਾਂ ਨੂੰ ਇਹ ਕਹਿਣਾ ਚਾਹੂੰਗੀ ਕਿ ਜੇ ਆਪਣੇ ਬੱਚਿਆਂ ਨੂੰ ਵੈਕਸੀਨੇਸ਼ਨ ਜ਼ਰੂਰ ਲਗਵਾਓ, ਇਹ ਸੇਫ ਹੈ, ਇਹਦੇ ਕੋਈ ਸਾਈਡ ਇਫੈਕਟਸ ਨਹੀਂ ਹੈ। ਆਪਣੇ ਡਾਕਟਰ ਨਾਲ ਕੰਟੈਕਟ ਕਰਕੇ, ਪੀਡੀਆਟ੍ਰੀਸ਼ੀਅਨ ਜਾਂ ਗਾਇਨੋਕੋਲੋਜਿਸਟ ਨਾਲ ਕੰਟੈਕਟ ਕਰਕੇ ਬੱਚਿਆਂ ਨੂੰ ਲਗਾਓ ਤੇ ਮਹਿਲਾ ਵੀ ਆਪਣੇ ਗਾਇਨੋਕੋਲੋਜਿਸਟ ਨੂੰ ਪੁੱਛ ਕੇ ਇਹ ਵੈਕਸੀਨੇਸ਼ਨ ਜ਼ਰੂਰ ਲਗਾਉਣ। ਉਸ ਤੋਂ ਇਲਾਵਾ ਫੀਮੇਲਸ ਨੂੰ ਮੈਂ ਜਿਵੇਂ ਕਿਹਾ ਹੈ, ਇੱਕ ਤਾਂ ਰੈਗੂਲਰ ਹੈਲਥ ਚੈੱਕਅਪ ਜ਼ਰੂਰ ਕਰਾਉਣ, ਕਿਉਂਕਿ ਤਾਂ ਕਿ ਚੀਜ਼ ਉਸ ਤੋਂ ਪਹਿਲਾਂ ਹੀ ਪਕੜੀ ਜਾਏ। ਉਹਦੇ ਵਿੱਚ ਰੈਗੂਲਰ ਹੈਲਥ ਚੈੱਕਅਪ 'ਚ ਕੀ ਹੋ ਗਏ? ਬੇਸਿਕ ਬਲੱਡ ਟੈਸਟ ਹੋ ਗਏ, ਅਲਟਰਾਸਾਊਂਡ ਹੋ ਗਏ, ਜਾਂ ਡਾਕਟਰ ਤੁਹਾਨੂੰ ਐਗਜ਼ਾਮਿਨ ਕਰਦਾ ਹੈ। ਫਿਰ ਜਿਹੜੀਆਂ ਕਿ ਸੈਕਸ਼ੂਅਲੀ ਐਕਟਿਵ ਫੀਮੇਲ ਹੈ, ਉਹ ਪੈਪ ਸਮੀਅਰ ਆਪਣਾ ਹਰ 3 ਸਾਲ ਤੇ ਕਰਾ ਸਕਦੀਆਂ ਹਨ ਤੇ 35 ਸਾਲ ਦੀ ਉਮਰ ਤੋਂ ਬਾਅਦ ਮੈਮੋਗ੍ਰਾਮ ਬ੍ਰੈਸਟ ਹਰ ਸਾਲ ਕਰਾਇਆ ਜਾ ਸਕਦਾ ਹੈ। ਉਸ ਤੋਂ ਇਲਾਵਾ ਜਿਹੜੇ ਵੀ ਤੁਹਾਨੂੰ ਲੱਛਣ ਦਿੱਤੇ ਜਾਂਦੇ ਆ, ਜੇ ਤੁਹਾਨੂੰ ਲੱਗਦਾ ਕੋਈ ਬਾਡੀ 'ਚ ਥੋੜੇ ਲੱਛਣ ਹੋ ਰਹੇ ਆ, ਉਹਨੂੰ ਜ਼ਿਆਦਾ ਲੰਬੇ ਸਮੇਂ ਤੱਕ ਇਗਨੋਰ ਨਾ ਕੀਤਾ ਜਾਵੇ, ਕਿਉਂਕਿ ਲੇਡੀਜ਼ ਜ਼ਿਆਦਾਤਰ ਕੀ ਹੈ, ਪੂਰੀ ਫੈਮਿਲੀ ਦਾ ਧਿਆਨ ਦੇ ਦੇਣਗੀਆਂ, ਆਪਣਾ ਧਿਆਨ ਨਹੀਂ ਦੇਣਗੀਆਂ। ਚਲੋ ਗੋਲੀ ਲੈ ਲੈਂਦੇ ਆ, ਕੰਮ ਕਰ ਲੈਂਦੇ ਆ, ਉਹ ਕੰਮ ਕਰ ਲੈਂਦੇ ਆ। ਨਹੀਂ, ਲੇਡੀਜ਼ ਇੱਕ ਫੈਮਿਲੀ ਦੀ ਬੈਕਬੋਨ ਹੁੰਦੀ ਹੈ। ਲੇਡੀ ਜੇ ਫਿਟ ਰਹੇਗੀ ਤਾਂ ਹੀ ਉਹਦੀ ਫੈਮਿਲੀ ਵੀ ਫਿਟ ਰਹੇਗੀ। ਤਾਂ ਆਪਣੇ ਸਾਈਨਸ ਤੇ ਸਿੰਪਟਮਸ ਨੂੰ ਇਗਨੋਰ ਨਾ ਕਰੋ, ਆਪਣਾ ਰੈਗੂਲਰ ਹੈਲਥ ਚੈੱਕਅਪ ਕਰਾਓ ਤੇ ਜੇ ਤੁਹਾਨੂੰ ਕੋਈ ਫੈਮਿਲੀ ਹਿਸਟਰੀ ਹੈ ਕੈਂਸਰ ਦੀ, ਜੋ ਡਾਊਟ ਹੈ, ਤਾਂ ਜ਼ਰੂਰ ਆਪਣਾ ਚੈੱਕਅਪ ਕਰਾਓ।
ਚੈੱਕਅਪ ਕਰਾਓ। ਸੋ ਇਹ ਸੀਗੇ ਸਾਡੇ ਨਾਲ Dr. Anandita, ਜਿਨ੍ਹਾਂ ਨੇ ਬਹੁਤ ਹੀ ਅੱਛਾ ਇੱਕ ਇਨਸਾਈਟ ਦਿੱਤਾ ਕੈਂਸਰ ਬਾਰੇ ਵਿੱਚ, ਕੈਂਸਰ ਦੀ ਸਕਰੀਨਿੰਗ ਦੇ ਲਈ, ਕੈਂਸਰ ਕਿੱਦਾਂ ਪ੍ਰੀਵੈਂਟ ਕੀਤਾ ਜਾ ਸਕਦਾ ਹੈ, ਕਿੱਦਾਂ ਇਹਨੂੰ ਕਿਉਰ ਕੀਤਾ ਜਾ ਸਕਦਾ ਹੈ, ਤੇ ਕਈ ਸਾਰੇ ਮਿਥਸ ਜਿਹੜੇ ਨੇ ਉਹ ਸਾਡੇ ਸਾਰੇ ਕਲੀਅਰ ਕੀਤੇ ਨੇ। ਹੋਰ ਅਗਰ ਤੁਸੀਂ ਕੈਂਸਰ ਦੇ ਲਈ ਜਾਂ ਕੈਂਸਰ ਦੇ ਕੋਈ ਵੀ ਸਿੰਪਟਮ ਆਉਂਦਾ ਹੈ, ਜਲਦ ਤੋਂ ਜਲਦ ਆਪਣੇ ਡਾਕਟਰ ਦੇ ਨਾਲ ਡਿਸਕਸ ਕਰੋ। ਇੱਕ ਸਵਾਲ ਮੇਰਾ ਹੋਰ ਸੀਗਾ ਮੈਮ, ਜ਼ਿਆਦਾਤਰ ਲੇਡੀਜ਼ ਡਰਦੀਆਂ ਨੇ ਗਾਇਨੋਕੋਲੋਜਿਸਟ ਦੇ ਕੋਲ ਜਾਣ ਦੇ ਲਈ। ਇਹ ਕਿਉਂ ਇੱਕ ਲੋਕਾਂ ਨੂੰ ਡਰ ਹੈ ਕਿ ਨਹੀਂ, ਆਪਾਂ ਜਨਰਲ ਫਿਜ਼ੀਸ਼ੀਅਨ ਨੂੰ ਦਿਖਾ ਲੈਂਦੇ ਆ, ਗਾਇਨੋਕੋਲੋਜਿਸਟ ਦੇ ਨਾਲ ਕੋਲ ਜਾਣ ਦੀ ਲੋੜ ਨਹੀਂ ਹੈਗੀ? ਉਹ ਕਿੱਥੇ ਲੋਕਾਂ ਦਾ ਇਹ ਚੀਜ਼ ਜਿਹੜੀ ਹੈ ਉਹ ਦੂਰ ਕੀਤੀ ਜਾ ਸਕਦੀ ਹੈ?
ਦੇਖੋ, ਮੇਨ ਤਾਂ ਇਹ ਹੈ, ਲੋਕਾਂ ਵਿੱਚ ਇਹੀ ਡਰ ਹੁੰਦਾ ਹੈ ਕਿ ਕੁਝ ਟੈਸਟ ਲਿਖਣਗੇ ਡਾਕਟਰ, ਕੁਝ ਨਿਕਲ ਨਾ ਆਵੇ, ਕੁਝ ਨਿਕਲ ਨਾ ਆਵੇ।
ਨਿਕਲ ਨਾ
ਉਹੀ ਚੀਜ਼ ਹੈ ਜਿਹੜੀ ਝਿਜਕ ਹੈ, ਉਹ ਰੋਕਦੀ ਹੈ ਉਹਨਾਂ ਨੂੰ, ਹੈ ਕਿ ਬਸ ਸਾਨੂੰ ਇਹ ਤਕਲੀਫ ਹੈ, ਸਾਨੂੰ ਇਹਦੀ ਦਵਾਈ ਦਿੱਤੀ ਜਾਵੇ, ਕੋਈ ਜਾਂਚ ਨਾ ਹੋਈ ਜਾਵੇ। ਪਰ ਉਹ ਸੋਲੂਸ਼ਨ ਨਹੀਂ ਹੈ, ਕਿਉਂਕਿ ਕੋਈ ਵੀ ਜਿਹੜੀ ਚੀਜ਼ ਹੈ, ਜਦ ਕੋਈ ਹੱਦ ਤੋਂ ਜ਼ਿਆਦਾ ਵੱਧ ਜਾਂਦੀ ਹੈ, ਤੁਹਾਡੇ ਪਕੜ ਤੋਂ ਜ਼ਿਆਦਾ ਵੱਧ ਜਾਂਦੀ ਹੈ, ਉਹਦਾ ਇਲਾਜ ਹੋਰ ਵੀ ਮੁਸ਼ਕਿਲ ਹੋ ਜਾਂਦਾ ਹੈ। ਤਾਂ ਅਸੈਪਟੈਂਸ ਹੌਲੀ ਹੌਲੀ ਆਏਗੀ ਮੇਰੇ ਖਿਆਲ, ਹਨਾ? ਤੇ ਲੋਕਾਂ ਨੂੰ ਇਹ ਸੋਚਣਾ ਚਾਹੀਦਾ ਹੈ ਕਿ ਉਹੀ ਹੈਲਦੀ ਬਾਡੀ, ਸਾਨੂੰ ਆਪਣੇ ਆਪ ਨੂੰ ਹੈਲਦੀ ਰੱਖਣਾ ਹੈ। ਜੇ ਕੋਈ ਚੀਜ਼ ਪਹਿਲਾਂ ਪਕੜੀ ਵੀ ਜਾ ਰਹੀ ਹੈ, ਪਹਿਲਾਂ ਠੀਕ ਹੋ ਜਾਏਗੀ, then they will be back to their normal life.
So early detections ਜਿਹੜੇ ਨੇ ਉਹ ਬਹੁਤ ਜ਼ਿਆਦਾ ਫਾਇਦੇਮੰਦ ਰਹਿੰਦੇ ਨੇ। ਸਹੀ ਟਾਈਮ ਤੇ ਆਪਣੇ ਡਾਕਟਰ ਦੇ ਕੋਲ ਜਾਓ, ਡਾਕਟਰ ਦੇ ਨਾਲ ਸੰਪਰਕ ਕਰੋ ਤਾਂ ਕਿ ਤੁਹਾਨੂੰ ਸਹੀ ਟਾਈਮ ਤੇ ਤੁਹਾਡਾ ਸਹੀ ਟ੍ਰੀਟਮੈਂਟ ਸਟਾਰਟ ਹੋ ਸਕੇ। ਔਰ ਸਹੀ ਔਰ ਸਟੀਕ ਖਬਰਾਂ ਲਈ ਦੇਖਦੇ ਰਹੋ the City Headlines. Thank you so much. God bless you.